ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ ਪ੍ਰੋਗਰਾਮ Sanjh Vicharan Di ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Gurbani ਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਪ੍ਰਮਾਣ ਸਾਡੇ ਸਾਹਮਣੇ ਆਉਂਦੇ ਨੇ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਇਸ ਤੋਂ ਅਗਾਂਹ ਥੋੜ੍ਹਾ ਵਧੀਆ ਇੱਕ ਬੜਾ ਸੋਹਣਾ ਪ੍ਰਮਾਣ ਸਾਡੇ ਸਾਹਮਣੇ ਆਉਂਦਾ ਹੈ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਜੀ ਹਾਂ, ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹਨਾਂ ਪ੍ਰਮਾਣਾਂ ਦੇ ਆਧਾਰਿਤ ਅੱਜ ਸਾਡੇ ਗੁਰਧਾਮਾਂ ਦੇ ਉੱਪਰ ਇੱਕ ਨਹੀਂ ਅਨੇਕਾਂ ਹੀ ਇਹੋ ਜਿਹੇ ਇਤਿਹਾਸਕ ਦਿਹਾੜੇ ਮਨਾਏ ਜਾਂਦੇ ਨੇ। ਭਾਵ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ ਹੋਣ, ਜੋਤੀ ਜੋਤ ਜਾਂ ਸਿੱਖਾਂ ਦੇ ਸ਼ਹਾਦਤ ਵਾਲੇ ਦਿਨ ਹੋਣ, ਵੱਡਾ ਇਕੱਠ ਕੀਤਾ ਜਾਂਦਾ ਹੈ ਸੰਗਤਾਂ ਦੇ ਲਈ, ਤਾਂ ਜੋ ਸੰਗਤਾਂ ਦੇ ਵਿੱਚ ਇੱਕ ਨਵੀਂ ਜਾਗਰਤੀ ਆ ਸਕੇ। ਆਉਣ ਵਾਲੀਆਂ ਸੰਗਤਾਂ, ਆਉਣ ਵਾਲੀ ਸਾਡੀ ਨੌਜਵਾਨ ਪਨੀਰੀ ਆਪਣੇ ਇਤਿਹਾਸ ਤੋਂ, ਗੁਰੂ ਸਿਧਾਂਤਾਂ ਤੋਂ ਵਧੇਰੇ ਲਾਭ ਲੈ ਸਕੇ, ਉਹਨਾਂ ਦੀ ਜਾਣਕਾਰੀ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਢਾਲ ਸਕੇ। ਜੀ ਹਾਂ, ਇਹਨਾਂ ਇਤਿਹਾਸਕ ਦਿਹਾੜਿਆਂ ਦਾ ਸੱਚ ਕੀ ਹੈ ਅਤੇ ਇਹਨਾਂ ਇਤਿਹਾਸਕ ਦਿਹਾੜਿਆਂ ਦਾ ਜੋ ਨਤੀਜਾ ਸਾਡੇ ਸਾਹਮਣੇ ਆ ਰਿਹਾ ਹੈ ਕਿੰਨਾ ਕੁ ਸਾਰਥਕ ਹੈ, ਕਿੰਨੇ ਕੁ ਸਾਡੀ ਸੰਗਤ ਜਾਂ ਸਾਡੇ ਨੌਜਵਾਨ ਇਹਨਾਂ ਇਤਿਹਾਸਕ ਦਿਹਾੜਿਆਂ ਵਿੱਚੋਂ ਪ੍ਰੇਰਨਾ ਲੈ ਕੇ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਹੇ ਨੇ। ਅੱਜ ਇਸ ਪੂਰੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਪੰਥ ਦੀਆਂ ਬੜੀਆਂ ਪਿਆਰੀਆਂ ਸ਼ਖਸੀਅਤਾਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲੇ ਨੇ ਸਾਡੇ ਅਤੀ ਸਤਿਕਾਰਯੋਗ Dr. Gurpreet Singh, ਜੋ ਕਿ ਨਿਰੰਤਰ ਕਲਮ ਦੇ ਰਾਹੀਂ ਸੇਵਾ ਕਰ ਰਹੇ ਨੇ। ਇੱਕ ਨਹੀਂ ਬਹੁਤ ਕਿਤਾਬਾਂ ਲਿਖ ਕੇ ਸੰਗਤ ਦੀ ਝੋਲੀ ਪਾਈਆਂ। ਇਸ ਤੋਂ ਇਲਾਵਾ ਸੰਗਤਾਂ ਦੇ ਵਿੱਚ, ਕਾਲਜਾਂ ਸਕੂਲਾਂ ਦੇ ਵਿੱਚ ਲੈਕਚਰ ਦੇ ਰਾਹੀਂ ਆਪਣੀ ਭੂਮਿਕਾ ਨਿਭਾ ਰਹੇ ਨੇ। ਤੇ ਦੂਸਰੇ ਸਾਡੇ ਸ਼ਖਸੀਅਤ ਨੇ, ਸਾਡੇ ਮਹਿਮਾਨ ਨੇ, ਸਾਡੇ ਅਤੀ ਸਤਿਕਾਰਯੋਗ ਭਾਈ ਦਿਲਬਾਗ ਸਿੰਘ ਜੀ ਬਲੇਰ, ਜੋ ਕਿ ਗੁਰਮਤਿ ਵਿਚਾਰਾਂ ਦੇ ਰਾਹੀਂ ਸੰਗਤ 'ਚ ਵਿਚਰ ਰਹੇ ਨੇ। ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੇਰ ਸਾਹਿਬ, ਸਭ ਤੋਂ ਪਹਿਲੇ ਤੁਹਾਡੇ ਵੱਲ ਮੈਂ ਆਵਾਂਗਾ। ਤੁਸੀਂ ਲੰਬੇ ਸਮੇਂ ਤੋਂ ਸੰਗਤ 'ਚ ਵਿਚਰ ਰਹੇ ਹੋ। ਇੱਕ ਪੱਖ ਸਾਡੇ ਸਾਹਮਣੇ ਰੱਖਿਆ ਜਾਂਦਾ ਹੈ, ਭਾਵੇਂ ਕੋਈ ਪ੍ਰਕਾਸ਼ ਦਿਹਾੜਾ ਹੋਵੇ, ਭਾਵੇਂ ਕੋਈ ਜੋਤੀ ਜੋਤ ਜਾਂ ਭਾਵੇਂ ਕੋਈ ਗੁਰਤਾ ਗੱਦੀ ਜਾਂ ਸ਼ਹਾਦਤ ਵਾਲਾ ਦਿਨ ਹੋਵੇ, ਸੰਗਤ ਦਾ ਇਕੱਠ ਕੀਤਾ ਜਾਂਦਾ ਕਮੇਟੀਆਂ ਦੇ ਵੱਲੋਂ। ਉਹ ਸੰਗਤ ਦੇ ਇਕੱਠ ਵਿੱਚ ਗੁਰੂ ਸਿਧਾਂਤਾਂ ਦੀ ਗੱਲ ਕੀਤੀ ਜਾਂਦੀ ਹੈ, ਉਸ ਦਿਹਾੜੇ ਦੇ ਮੁਤਾਬਕ ਵਿਸ਼ਾ ਲਿੱਤਾ ਜਾਂਦਾ ਹੈ। ਲੰਬਾ ਸਮਾਂ ਹੋ ਗਿਆ ਸੰਗਤ 'ਚ ਇਕੱਠ ਹੁੰਦੇ ਨੂੰ, ਪਰੰਤੂ ਕਮੇਟੀਆਂ ਹਜੇ ਵੀ ਚਿੰਤਤ ਨੇ। ਜਿਸ ਮੰਤਵ ਨੂੰ ਲੈ ਕੇ, ਜਿਸ ਭਾਵਨਾ ਨੂੰ ਲੈ ਕੇ ਇਕੱਠ ਕੀਤਾ ਗਿਆ, ਸਮਾਗਮ ਕੀਤਾ ਗਿਆ, ਉਹ ਨਤੀਜਾ ਸਾਡੇ ਸਾਹਮਣੇ ਨਹੀਂ ਆ ਰਿਹਾ।
ਬਹੁਤ ਪਿਆਰਾ ਵਿਸ਼ਾ ਆਪਾਂ ਲਿਆ ਜੀ, ਇਤਿਹਾਸਕ ਦਿਨ ਦਿਹਾੜੇ ਮਨਾਉਣੇ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਡੀ ਸਿੱਖ ਰਹਿਤ ਮਰਿਆਦਾ ਜਾਂ ਸਾਡੇ ਗੁਰਮਤਿ ਦੇ ਵਿੱਚੋਂ, ਸਾਡੇ ਇਤਿਹਾਸ ਦੇ ਵਿੱਚੋਂ ਇਹ ਹੁਕਮ ਹੈ ਤੇ ਪ੍ਰੇਰਣਾ ਹੈ। ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਦਿਹਾੜੇ ਮਨਾਉਣੇ ਆ, ਸ਼ਹੀਦਾਂ ਦੇ, ਯੋਧਿਆਂ ਦੇ ਮਨਾਉਣੇ ਆ, ਕਿਉਂਕਿ ਸਤਿਗੁਰ ਦੀ ਬਾਣੀ ਦਾ ਅੰਮ੍ਰਿਤ ਵਾਕ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ।
ਪੁੱਤ ਸਪੁੱਤ ਕਰੇ।
ਅਸੀਂ ਪੁੱਤਰ ਸਪੁੱਤਰ ਹੁੰਦਿਆਂ ਆਪਣੇ ਗੁਰੂ ਬਾਬਿਆਂ ਦੇ ਦਿਨ ਦਿਹਾੜੇ ਮਨਾਉਣੇ ਆ, ਸ਼ਹੀਦਾਂ ਯੋਧਿਆਂ ਦੇ। ਇਹ ਵੀ ਜ਼ਰੂਰੀ ਹੈ ਕਿ ਬਹੁਤ ਸਾਰੀਆਂ ਘੱਟ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਿਹੜੀਆਂ ਸਾਰੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ, ਗੁਰਤਾ ਗੱਦੀ ਪੁਰਬ, ਜੋਤੀ ਜੋਤ ਪੁਰਬ ਜਾਂ ਸ਼ਹੀਦਾਂ ਯੋਧਿਆਂ ਦੇ ਦਿਹਾੜੇ ਮਨਾਉਂਦੀਆਂ ਨੇ। ਪਰ ਤੁਸੀਂ ਜਿਹੜਾ ਸਵਾਲ ਕੀਤਾ ਹੈ ਉਹ ਇਹ ਹੈ ਕਿ ਉਹਦਾ ਜਿਹੜਾ ਪਰਪਜ਼ ਹੈ ਜਾਂ ਉਹਦਾ ਨਤੀਜਾ ਜਿਹੜਾ ਹੈ ਉਹ ਕਿਉਂ ਅੱਜ ਮਨਫੀ ਦਿਖਾਈ ਦੇ ਰਿਹਾ ਹੈ।
ਜੀ।
ਜਦੋਂ ਅੱਜ ਨਾਲੋਂ ਅਸੀਂ ਪਿਛਲੇ ਸਮੇਂ ਦਾ ਜਾ ਕੇ ਆਪਣਾ ਦੌਰ ਪੜ੍ਹਦੇ ਹਾਂ, ਜਦੋਂ ਸਾਡੇ ਬਜ਼ੁਰਗ ਮਨਾਉਂਦੇ ਸੀ ਇਤਿਹਾਸਕ ਦਿਨ ਦਿਹਾੜਿਆਂ ਨੂੰ, ਉਦੋਂ ਖੰਡੇ ਬਾਟੇ ਦੀ ਪੌਲ ਜਿਹੜੀ ਸੀ ਉਹ ਵੱਧ ਗਿਣਤੀ ਦੇ ਵਿੱਚ ਛਕਦੇ ਸੀ। ਇਤਿਹਾਸਕ ਦਿਨ ਦਿਹਾੜਾ ਹੋਣਾ ਤੇ ਉਹਦੇ ਤੋਂ ਉਸ ਦਿਨ ਜਾਂ ਅਗਲੇ ਦਿਨ ਜਾ ਕੇ ਅੰਮ੍ਰਿਤ ਸੰਚਾਰ ਹੋਣਾ ਤੇ ਵੱਧ ਗਿਣਤੀ ਦੇ ਵਿੱਚ ਪ੍ਰਾਣੀਆਂ ਨੇ, ਅਬਲਾਖੀਆਂ ਨੇ ਖੰਡੇ ਬਾਟੇ ਦੀ ਪੌਲ ਛਕਣੀ। ਅੱਜ ਹਾਂ ਅੱਜ ਆਪਾਂ ਦੇਖ ਲਈਏ ਨਿਗਾਹ ਮਾਰ ਕੇ ਦੇਸ਼ ਵਿਦੇਸ਼ ਦੁਨੀਆ ਭਰ ਦੇ ਅੰਦਰ, ਮੈਨੂੰ ਨਹੀਂ ਲੱਗਦਾ ਜੇ ਤਿੰਨ ਦਿਨ ਦਾ ਸਮਾਗਮ ਹੋਇਆ, ਦੋ ਦਿਨ ਦਾ ਸਮਾਗਮ ਹੋਇਆ ਕਿਸੇ ਵੀ ਇਤਿਹਾਸਕ ਦਿਹਾੜੇ ਤੇ, ਤੇ ਮਗਰੋਂ ਕੋਈ ਦਸ ਸਰੀਰ ਵੀ ਹੋਣਗੇ ਜਿਹੜੇ ਖੰਡੇ ਬਾਟੇ ਦੀ ਪੌਲ ਛਕਣ ਲਈ ਤਿਆਰ ਹੋਣਗੇ।
ਅੱਜ ਸ਼ਾਇਦ ਸਮਾਗਮਾਂ ਵਿੱਚੋਂ ਖਤਮ ਹੀ ਹੋ ਚੁੱਕੀ ਹੈ,
ਹਾਲਾਂਕਿ ਬਾਕੀ ਕਿੰਨੇ ਗੁਰਮਤਿ ਦੇ ਕਾਰਜ ਨੇ, ਬੱਚਿਆਂ ਦੇ ਦਸਤਾਰ ਮੁਕਾਬਲੇ ਕਰਾਉਣੇ ਆ, Gurbani ਦੀ ਸੰਥਿਆ ਕਰਨੀ ਆ, ਹੋਰ ਸਾਰਾ ਅਸੀਂ ਗੁਰਮਤਿ ਸਿੱਖੀ ਦਾ ਪ੍ਰਚਾਰ ਕਰਨਾ ਹੈ।
ਸਭ ਚੱਲ ਰਿਹਾ।
ਸਿਰਫ ਦੋ ਤਿੰਨ ਚੀਜ਼ਾਂ, ਲੰਗਰ ਤੇ ਵੱਡੇ ਵੱਡੇ ਬੁਲਾਰੇ, ਅਸੀਂ ਖੁਦ ਜਾਂਦੇ ਹਾਂ ਸਟੇਜਾਂ ਤੇ, ਜਾਣਾ ਚੰਗੀ ਗੱਲ ਹੈ, ਪਰ ਗੁਰਮਤਿ ਦੇ ਅਸੀਂ ਪਾਂਧੀ ਨਹੀਂ ਨਾ ਬਣ ਰਹੇ। ਜੋ ਅਸੀਂ ਦੇਣਾ ਸੀ ਕੌਮ ਨੂੰ, ਇਹ ਆਊਟਪੁੱਟ ਦੇਣੀ ਸੀ, ਜੋ ਨਤੀਜਾ ਦੇਣਾ ਸੀ, ਉਹ ਸਾਡਾ ਕਿੱਥੇ ਅੱਜ ਰਹਿ ਗਿਆ।
Dr. Gurpreet Singh, ਤੁਸੀਂ ਵੀ ਤਾਂ ਲੰਬੇ ਸਮੇਂ ਸੰਗਤ 'ਚ ਵਿਚਰ ਰਹੇ ਹੋ, ਲੈਕਚਰ ਦੇ ਰਾਹੀਂ ਭੂਮਿਕਾ ਨਿਭਾ ਰਹੇ ਹੋ, ਸੰਗਤ 'ਚ ਇੱਕ ਅੱਛੀ ਗੱਲ ਜਾ ਸਕੇ ਗੁਰੂ ਸਿਧਾਂਤਾਂ ਦੀ, ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ ਜਿਹੜੀ ਅੱਜ ਆਊਟਪੁੱਟ ਹੈ, ਨਤੀਜਾ ਹੈ, ਕਿਉਂ ਨਹੀਂ ਸਾਡੇ ਸਾਹਮਣੇ ਆ ਰਿਹਾ?
ਇਸ ਦਾ ਮੁੱਖ ਕਾਰਨ ਜਿਹੜਾ ਉਹ ਇਹ ਹੈ ਕਿ ਜਿਹੜਾ ਵਰਤਮਾਨ ਸ- ਸਮਾਂ ਚੱਲ ਰਿਹਾ ਹੈ, ਇਹ ਖਿੰਡਾਓ ਦਾ ਸਮਾਂ ਜਿਹੜਾ ਵਾ ਉਹ ਚੱਲ ਰਿਹਾ। ਇਹਦੇ ਵਿੱਚ ਆਧੁਨਿਕਤਾ ਨੇ ਸਾਨੂੰ ਬਹੁਤ ਸਾਰੀਆਂ ਇਹੋ ਜਿਹੀਆਂ ਵਸਤਾਂ ਦੇ ਦਿੱਤੀਆਂ ਨੇ ਜਿਨ੍ਹਾਂ ਨੇ ਸਾਡੇ ਮਨ ਨੂੰ ਜਿਹੜਾ ਵਾ ਉਹ ਖਿੰਡਾ ਦਿੱਤਾ ਹੈ। ਤੇ ਮਨ ਇੰਨਾ ਖਿੰਡ ਗਿਆ ਏ, ਉਹ ਵਸਤਾਂ ਅਸੀਂ ਲੈ ਕੇ ਗੁਰਦੁਆਰਾ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਰਹੇ ਹਾਂ ਤੇ ਉਹਨਾਂ ਵਸਤਾਂ ਦੇ ਰਾਹੀਂ ਸਾਡਾ ਮਨ ਜਿਹੜਾ ਉਹ ਖਿੰਡਿਆ ਜਾ ਰਿਹਾ, ਚਾਹੇ ਉਹ ਮੋਬਾਈਲ ਹੈ, ਚਾਹੇ ਉਹ ਸਾਡੇ ਹੁਣ ਆਧੁਨਿਕ ਤੌਰ ਤਰੀਕਿਆਂ ਨਾਲ ਪਾਏ ਹੋਇਆ ਪਹਿਰਾਵਾ ਹੈ। ਇਹ ਸਾਰੀਆਂ ਚੀਜ਼ਾਂ ਨੇ ਸਾਡੇ ਅੰਦਰ ਜਿਹੜਾ ਖਿੰਡਾਓ ਪੈਦਾ ਕਰ ਦਿੱਤਾ ਹੈ। ਦੂਸਰਾ ਵੱਡਾ ਕਾਰਨ ਜਿਹੜਾ ਉਹ ਇਹ ਹੈ ਕਿ ਅਸੀਂ ਆਪਣੀਆਂ ਪਰੰਪਰਾਵਾਂ ਦੇ ਨਾਲੋਂ ਜਿਹੜਾ ਵਾ ਉਹ ਟੁੱਟ ਚੁੱਕੇ ਹਾਂ।
ਟੁੱਟ ਚੁੱਕੇ ਹੈ।
ਉਸ ਦਾ ਇਹ ਕਾਰਨ ਜਿਹੜਾ ਵਾ ਇੱਕ ਇਹ ਆ ਕਿ ਅਸੀਂ ਦੁਨਿਆਵੀ ਪੱਖ ਜਿਹੜਾ ਹੈ, ਪਦਾਰਥਕ ਪੱਖ ਜਿਹੜਾ ਵਾ ਉਹਦੇ ਵੱਲ ਇੰਨੇ ਕੁ ਉਲਾਰੂ ਹੋ ਗਏ ਆ, ਅਸੀਂ ਸਾਰੇ ਦਾ ਸਾਰਾ ਸਮਾਂ ਪਦਾਰਥਕ ਰੁਚੀਆਂ ਨੂੰ ਹੀ ਦੇ ਦਿੱਤਾ ਏ ਤੇ ਜਿਹੜਾ ਇਤਿਹਾਸ ਪੜ੍ਹਨ ਦਾ ਸਮਾਂ ਹੈ, ਜਿਹੜਾ ਸਾਨੂੰ ਸਾਡੀ ਪਰੰਪਰਾ ਤੋਂ ਜਾਣੂ ਹੋਣ ਦਾ ਸਮਾਂ ਹੈ, ਉਸ ਨੂੰ ਅਸੀਂ ਆਪਣੀ ਜ਼ਿੰਦਗੀ ਚੋਂ ਜਿਹੜਾ ਵਾ ਉਹ ਮਨਫੀ ਕਰ ਦਿੱਤਾ ਹੈ। ਜੇ ਅਸੀਂ ਆਪਣੀਆਂ ਪਰੰਪਰਾਵਾਂ ਤੋਂ ਜਾਣੂ ਨਹੀਂ ਹੋਵਾਂਗੇ, ਆਪਣੇ ਇਤਿਹਾਸ ਤੋਂ ਜਾਣੂ ਨਹੀਂ ਹੋਵਾਂਗੇ, ਤਾਂ ਫਿਰ ਇਹ ਜਿਹੜਾ ਖਿੰਡਾਓ ਆ ਇਹ ਸਾਡੇ ਮਨਾਂ ਦੇ ਅੰਦਰ ਇਸ ਤਰ੍ਹਾਂ ਹੀ ਜਿਹੜਾ ਵਾ ਉਹ ਚੱਲਦਾ ਰਹੇਗਾ।
ਗੁਰਮਤਿ ਸਮਾਗਮਾਂ ਦੇ ਇਕੱਠ ਨੂੰ ਕਿਸ ਸ਼ਬਦ ਦਾ ਰੂਪ ਦੇਵੋਗੇ ਤੁਸੀਂ?
ਜਿਹੜਾ ਇਸ ਵੇਲੇ ਦਾ ਗੁਰਮਤਿ ਸਮਾਗਮ ਜਿਹੜੇ ਹੋ ਰਹੇ ਨੇ, ਇਹਨਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਆਤਮਿਕ ਪੱਧਰ ਦੇ ਉੱਤੇ ਚਿੰਤਨ ਕਰਨ ਦੀ ਬਜਾਏ ਜਿਹੜੀ ਪਦਾਰਥਕ ਦੌੜ ਭੱਜ ਹੈ, ਜਿਹੜੀ ਸਾਡੀ ਪਦਾਰਥਕ ਰੁਚੀ ਹੈ ਜਾਂ ਸਾਡੀਆਂ ਸਰੀਰਕ ਲੋੜਾਂ ਨੇ, ਸਾਡੀਆਂ ਮਨ ਦੀਆਂ ਲੋੜਾਂ ਨੇ, ਅਸੀਂ ਉਹਨਾਂ ਨੂੰ ਹੀ ਪੂਰਿਆਂ ਕਰਨ ਦੇ ਵਿੱਚ ਲੱਗੇ ਹੋਏ ਹਾਂ। ਚਾਹੇ ਉਹ ਲੰਗਰਾਂ ਦੇ ਰੂਪ ਦੇ ਵਿੱਚ ਨੇ, ਚਾਹੇ ਉਹ ਅਸੀਂ ਮੌਜ ਮੇਲੇ ਦੇ ਰੂਪ ਦੇ ਵਿੱਚ ਜਿਹੜਾ ਵਾ ਉਹ ਲਾ ਲਈਏ, ਅਸੀਂ ਆਪਣੇ ਜੋੜ ਮੇਲਿਆਂ ਨੂੰ ਜਿਹੜਾ ਵਾ ਉਹ ਦੁਨਿਆਵੀ ਮੇਲਿਆਂ ਦੇ ਰੂਪ ਦੇ ਵਿੱਚ ਜਿਹੜਾ ਵਾ ਉਹ ਕਨਵਰਟ ਕਰ ਰਹੇ ਹਾਂ।
ਪੁਰਾਤਨ ਅਸੀਂ ਪੁਰਾਤਨਤਾ ਜਦੋਂ ਵੇਖਦੇ ਹਾਂ, ਸਮਾਗਮਾਂ ਦੀ ਗੱਲ ਆਉਂਦੀ ਹੈ, ਪੁਰਾਤਨਤਾ ਸਮੇਂ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ, ਇਹਨਾਂ ਸਮਾਗਮਾਂ ਨੂੰ ਕੀ ਰੂਪ ਦਿੱਤਾ ਜਾਂਦਾ ਸੀਗਾ?
ਹਾਂਜੀ, ਜੇ
ਸੰਗਤ ਇਕੱਠੀ ਹੁੰਦੀ ਸੀਗੀ, ਗੁਰੂ ਦੀ ਹਜ਼ੂਰੀ 'ਚ ਬੈਠਦੇ ਸੀਗੇ, ਸਵੈ ਮੰਥਨ ਕੀਤਾ ਜਾਂਦਾ ਸੀ, ਸਵੈ ਪੜਚੋਲ ਕੀਤੀ ਜਾਂਦੀ ਸੀ, ਕਿਸ ਨਾਮ ਨਾਲ ਜਾਗਰ ਕੀਤਾ ਜਾਂਦਾ ਸੀ?
ਹਾਂਜੀ, ਪੁਰਾਤਨ ਸਮਿਆਂ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਗੁਰੂ ਪਾਤਸ਼ਾਹ ਨੇ ਆਪਣੇ ਮੇਲੇ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਦੂਸਰੇ ਮੇਲੇ ਚੱਲ ਰਹੇ ਸਨ ਉਹਨਾਂ 'ਚ ਜਾ ਕੇ ਗੁਰਮਤਿ ਦਾ ਪ੍ਰਚਾਰ ਜਿਹੜਾ ਉਹ ਕੀਤਾ ਹੈ। ਇਹਦੀ ਉਦਾਹਰਨ ਗੁਰੂ ਨਾਨਕ ਪਾਤਸ਼ਾਹ ਦੀ ਅਚਲ ਬਟਾਲੇ ਦੀ ਮਿਲਦੀ ਹੈ ਕਿ ਜਿਹੜਾ ਜੋਗੀਆਂ ਦਾ ਮੇਲਾ ਸੀ ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਜਾ ਕੇ ਗੁਰਮਤਿ ਦਾ ਜਿਹੜਾ ਸੀ ਉਹ ਪ੍ਰਚਾਰ ਕੀਤਾ ਸੀ, ਹੈ ਨਾ।
ਗੁਰਮਤਿ ਦਾ ਸਿਧਾਂਤ,
ਚਾਹੇ ਕੁਰੂਕਸ਼ੇਤਰ ਦੀ ਧਰਤੀ ਹੈ, ਚਾਹੇ ਹਰਿਦੁਆਰ ਦੀ ਧਰਤੀ ਹੈ, ਗੁਰੂ ਪਾਤਸ਼ਾਹ ਨੇ ਉਹਨਾਂ ਦੇ ਮੇਲਿਆਂ ਨੂੰ ਵੀ ਗੁਰਮਤਿ ਦੇ ਲਈ ਜਿਹੜਾ ਵਾ ਉਹ ਵਰਤਿਆ ਹੈ। ਅਤੇ ਜਿਹੜੇ ਸਾਡੇ ਮੇਲੇ ਸ਼ੁਰੂ ਹੋਏ ਸਨ, ਚਾਹੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ, ਚਾਹੇ ਗੁਰੂ ਅੰਗਦ ਪਾਤਸ਼ਾਹ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਮਨਾਉਣਾ ਸ਼ੁਰੂ ਕੀਤਾ ਸੀ, ਚਾਹੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਿਸਾਖੀ ਦਾ ਜੋੜ ਮੇਲ ਜਿਹੜਾ ਉਹ ਸ਼ੁਰੂ ਕੀਤਾ ਸੀ, ਇਹਦਾ ਸਾਰੇ ਦਾ ਮੁੱਖ ਮੰਤਵ ਜਿਹੜਾ ਸੀ ਉਹ ਗੁਰਮਤਿ ਨੂੰ ਦ੍ਰਿੜ ਕਰਨਾ ਸੀ। ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਸਮਕਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਮਕਾਲੀ ਜਿਹੜੇ ਭਾਈ ਗੁਰਦਾਸ ਜੀ ਨੇ, ਉਹ ਜ਼ਿਕਰ ਕਰ ਰਹੇ ਨੇ Gurbani ਤਿੰਨਾਂ ਗੁਰਸਿੱਖਾਂ, ਹੈ ਨਾ, ਭਾਏ ਭਗਤ ਗੁਰਪੁਰਬ ਕਰਨ ਦੇ, ਕਿ ਮੈਂ ਉਹਨਾਂ ਸਿੱਖਾਂ ਤੋਂ ਕੁਰਬਾਨ ਜਾਂਦਾ ਵਾਂ ਜਿਹੜੇ ਗੁਰਪੁਰਬ ਜਿਹੜਾ ਵਾ ਉਹਨਾਂ ਨੂੰ ਮਨਾ ਰਹੇ ਨੇ।
ਭਾਏ ਭਗਤ ਕਰਨ ਦੇ,
ਅਤੇ ਉਸ ਸਮੇਂ ਗੁਰਪੁਰਬ ਮਨਾਉਣ ਦਾ ਜਿਹੜਾ ਤਰੀਕਾ ਸੀ ਉਹ ਬੜਾ ਸਾਦਗੀ ਵਾਲਾ ਸੀ। ਉਹਦੇ ਵਿੱਚ Gurbani ਦਾ ਕੀਰਤਨ ਹੁੰਦਾ ਸੀ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਸੀ ਉਹ ਸ਼ਬਦ ਤੇ ਸੁਰਤ ਦੀ ਸੀ।
ਕਿਆ ਬਾਤ।
ਉਦੋਂ ਹਰੇਕ Sikh ਜਿਹੜਾ ਸੀ ਉਹ ਸ਼ਬਦ ਦੇ ਨਾਲ ਆਪਣੀ ਸੁਰਤ ਜਿਹੜੀ ਉਹ ਟਿਕਾਉਂਦਾ ਸੀ, ਕੀਰਤਨ ਦੇ ਨਾਲ ਆਪਣੀ ਲਿਵ ਜਿਹੜੀ ਆ ਉਹ ਜੋੜਦਾ ਸੀ। ਉਹ ਬਾਣੀ ਨੂੰ ਸੁਣਦਾ ਸੀ, ਬਾਣੀ ਨੂੰ ਪੜ੍ਹਦਾ ਸੀ, ਫਿਰ ਬਾਣੀ ਨੂੰ ਮੰਨਦਾ ਸੀ ਅਤੇ ਉਸ ਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਹੜਾ ਸੀ ਉਹ ਜਿਉਂਦਾ ਸੀ।
ਸਾਡੇ ਕੋਲ ਸਾਡੇ ਕੋਲ ਕੁਝ ਇਤਿਹਾਸਕ ਸਰੋਤ ਵੀ ਨੇ, ਕੁਝ ਇਤਿਹਾਸਕ ਲਿਖਤਾਂ ਵੀ, ਜਿਹਦੇ ਵਿੱਚ ਪਤਾ ਲੱਗਦਾ ਹੈ ਕਿ ਵਿਸਾਖੀ ਦਾ ਇਕੱਠ ਕੀਤਾ ਜਾਂਦਾ ਸੀ ਗੁਰੂ ਅਮਰਦਾਸ ਪਾਤਸ਼ਾਹ ਦੇ ਵੇਲੇ, ਜਿੱਥੋਂ ਕਿ ਸਾਡੀ ਇਹ ਪਰੰਪਰਾ ਚੱਲੀ, ਗੁਰਮਤਿ ਸਮਾਗਮਾਂ ਦੀ ਜਿਹੜੀ ਲੜੀ ਆਰੰਭ ਹੁੰਦੀ ਹੈ। ਮੈਂ ਚਾਹਾਂਗਾ ਥੋੜ੍ਹਾ ਜਿਹਾ ਆਪਾਂ ਉਹਦੇ ਬਾਰੇ ਵੀ ਸੰਗਤਾਂ ਨੂੰ ਦੱਸ ਸਕੀਏ।
ਹਾਂਜੀ, ਇਹ ਗੋਇੰਦਵਾਲ ਸਾਹਿਬ ਦੀ ਧਰਤ ਦੇ ਉੱਤੇ ਇੱਕ ਦਿਨ ਭਾਈ ਪਾਰੋ ਜੁਲਕਾ ਜੀ ਜਿਹੜੇ ਸਨ ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਗੁਰੂ ਪਾਤਸ਼ਾਹ ਜੀਓ, ਜਿਹੜੀਆਂ ਸਾਡੇ ਕੋਲ ਸੰਗਤਾਂ ਆਉਂਦੀਆਂ ਨੇ ਉਹ ਅਲੱਗ-ਅਲੱਗ ਇਲਾਕਿਆਂ ਤੋਂ ਅਲੱਗ-ਅਲੱਗ ਦਿਨਾਂ ਦੇ ਉੱਤੇ ਜਿਹੜੀਆਂ ਸਾਡੇ ਕੋਲ ਇੱਥੇ ਪਹੁੰਚਦੀਆਂ ਨੇ, ਪਰ ਸਾਨੂੰ ਕੋਈ ਇਹੋ ਜਿਹਾ ਯਤਨ ਕਰਨਾ ਚਾਹੀਦਾ ਹੈ ਕਿ ਸਾਰੀਆਂ ਸੰਗਤਾਂ ਇੱਕ ਦਿਨ ਹੀ ਇੱਥੇ ਇਕੱਤਰ ਜਿਹੜੀਆਂ ਹੋਣ ਅਤੇ ਅਸੀਂ ਸਾਰੀਆਂ ਦੇ ਲਈ ਇੱਕ ਸਾਂਝਾ ਜਿਹੜਾ ਸੰਦੇਸ਼ ਵਾ ਉਹ ਜਾਰੀ ਕਰ ਸਕੀਏ ਜਾਂ ਸਾਂਝੀ ਇਹ ਗੱਲ ਜਿਹੜੀ ਆਪਣੀ ਉਹ ਸਾਰਿਆਂ ਦੇ ਅੱਗੇ ਰੱਖ ਸਕੀਏ।
ਬਿਲਕੁਲ
ਦੂਸਰਾ ਇਸ ਦਾ ਮੁੱਖ ਮੰਤਵ ਇਹ ਸੀ ਕਿ ਜਿੰਨੀਆਂ ਵੀ ਸੰਗਤਾਂ ਨੇ ਉਹਨਾਂ ਦੀ ਇੱਕ ਦੂਸਰੇ ਨਾਲ ਜਾਣ ਪਹਿਚਾਣ ਜਿਹੜੀ ਆ ਉਹ ਵਧੇ, ਇੱਕ ਦੂਸਰੇ ਨਾਲ ਭਾਈਚਾਰਾ ਜਿਹੜਾ ਉਹ ਵਧੇ। ਇਹ ਆਪਾਂ ਕਹਿ ਸਕਦੇ ਕਿ ਇੱਕ ਸਿੱਖ ਸਮਾਜ ਦੀ ਬਣਤਰ ਜਿਹੜੀ ਬਣਨੀ ਸੀ ਉਹਦਾ ਇੱਕ ਸ਼ੁਰੂਆਤ ਜਿਹੜੀ ਸੀ ਇਹ ਵਿਸਾਖੀ ਦਾ ਮੇਲਾ ਸੀ, ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਸੀ ਉਹ ਲਾਇਆ ਗਿਆ ਸੀ।
ਕਿਆ ਬਾਤ ਹੈ।
ਇਸ ਮੇਲੇ ਨੇ ਹੀ ਸਾਰੇ ਪੰਥ ਨੂੰ ਜਿਹੜਾ ਸੀ ਇੱਕ ਝੰਡੇ ਥੱਲੇ ਇੱਕ ਪੰਥ ਦਾ ਰੂਪ ਜਿਹੜਾ ਸੀ ਉਹ ਦੇਣਾ ਸੀ, ਤੇ ਇਸ ਮੇਲੇ ਨੇ ਉਹ ਪੰਥ ਦਾ ਰੂਪ ਜਿਹੜਾ ਉਹ ਦਿੱਤਾ ਵੀ, ਜਿਹੜਾ ਹੁਣ ਤੱਕ ਜਿਹੜਾ ਚੱਲ ਰਿਹਾ ਹੈ।
ਤੇ ਅੱਜ ਤੱਕ ਲਗਾਤਾਰ ਜਾਰੀ ਹੈ।
ਹਾਂਜੀ।
ਬਲੇਰ ਸਾਹਿਬ, ਇੱਕ ਸ਼ਬਦ ਅਸੀਂ ਆਮ ਸੁਣਦੇ ਹਾਂ, ਪੰਕਤੀਆਂ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਜੀ।
ਕੀ ਇਹ ਇਕੱਠ, ਕੀ ਇਹ ਸਮਾਗਮ ਇਸ ਪੰਕਤੀਆਂ ਦੇ ਪੂਰੇ ਉਤਰਦੇ ਨੇ?
ਇਹਦਾ ਮਕਸਦ ਤਾਂ ਇਹੀ ਹੈ ਜੀ ਜੋ ਸਾਨੂੰ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਦੇ ਦਿੱਤਾ ਹੈ, ਪਰ ਅਸੀਂ ਉਹ ਚੀਜ਼ ਨੂੰ ਅੱਗੇ ਨਹੀਂ ਰੱਖ ਰਹੇ ਜਿਹੜੀ ਸਾਨੂੰ ਗੁਰੂ ਸਾਹਿਬ ਨੇ ਜਿਹਦਾ ਸਾਨੂੰ ਹੁਕਮ ਕੀਤਾ ਹੈ। ਹੁਣ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ, ਉਸ ਤੋਂ ਬਾਅਦ ਸਿੱਖ ਇਕੱਠੇ ਹੁੰਦੇ ਸੀ, ਇਕੱਤਰ ਹੁੰਦੇ ਸੀ। ਅੱਜ ਤੱਕ ਆਪਾਂ ਦੇਖਦੇ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੋ ਵੱਡੇ ਸਾਡੇ ਪੰਥ ਦੇ ਇਕੱਠ ਹੁੰਦੇ ਸੀ, ਇੱਕ ਵਿਸਾਖੀ ਦਾ, ਇੱਕ ਦੀਵਾਲੀ ਦਾ, ਤੇ ਉਹਨਾਂ ਦੋਨਾਂ ਦੇ ਉੱਤੇ ਮਤੇ ਹੁੰਦੇ ਸੀ, ਗੁਰਮਤੇ ਹੁੰਦੇ ਸੀ, ਆਪਸ ਵਿੱਚ ਵਿਚਾਰ ਵਟਾਂਦਰੇ ਹੁੰਦੇ ਸੀ।
ਦੀਵਾਲੀ ਦਾ।
ਤੇ ਕਿੰਨਾ ਸੋਹਣਾ ਸਾਨੂੰ ਇਤਿਹਾਸ ਦਾ ਪੱਖ ਵੀ ਮਿਲਦਾ ਹੈ ਕਿ ਇੱਥੇ ਇੱਕ ਦੁਖੀ ਬਾਪ ਆਇਆ ਜਿਹਨੇ ਕਿਹਾ ਮੇਰੀ ਧੀ ਨੂੰ ਚੁੱਕ ਕੇ ਲੈ ਗਏ ਨੇ, ਤੇ ਸਿੱਖਾਂ ਨੇ ਜਾ ਕੇ ਕਸੂਰ ਤੇ ਹਮਲਾ ਕਰ ਦਿੱਤਾ ਤੇ ਸ਼ਹਾਦਤਾਂ ਦੇ ਕੇ ਤੇ ਉਹ ਕਿਸੇ ਦਾ ਘਰ ਵਸਾਇਆ। ਅਸੀਂ ਤਾਂ ਬੇਗਾਨਿਆਂ ਦੇ ਘਰ ਵਸਾਉਣ ਵਾਸਤੇ ਜਿਹੜਾ ਸੀ ਉਹ ਪੰਥ ਦੇ ਇਕੱਠ ਦੇ ਵਿੱਚੋਂ ਫੈਸਲੇ ਕਰ ਲੈਂਦੇ ਸੀ, ਤੇ ਅੱਜ ਸਾਡੇ ਗੁਰੂ ਨਾਨਕ ਸਾਹਿਬ ਦਾ ਘਰ ਵਿਹੜਾ ਜਿਹੜਾ ਉਹ ਦੁਬਿਧਾ ਦਾ ਸ਼ਿਕਾਰ ਹੋਇਆ ਪਿਆ ਹੈ। ਇਹਦਾ ਕਾਰਨ ਹੈ ਕਿ ਅਸੀਂ ਉਹਨਾਂ ਆਪਣੇ ਬਜ਼ੁਰਗਾਂ ਵਾਂਗ ਸਿਰ ਜੋੜ ਕੇ ਨਹੀਂ ਬੈਠਦੇ। ਜੇ ਅੱਜ ਬੈਠਿਆ ਵੀ ਜਾਂਦਾ ਹੈ ਤੇ ਆਪਣੇ ਆਪਣੇ ਧੜੇ ਦੇ ਅਨੁਸਾਰ, ਮੁਆਫ ਕਰਨਾ ਮੈਨੂੰ ਗੁਰੂ ਬਖਸ਼ ਲਵੇ, ਆਪਣੀ ਆਪਣੀ ਸੋਚ ਦੇ ਮੁਤਾਬਕ, ਆਪਣੇ ਆਪਣੇ ਧੜੇ ਦੇ ਮੁਤਾਬਕ, ਤੇ ਵੀਡੀਓ ਵੀਡੀਓ ਖੇਡੀ ਜਾ ਰਹੀ ਹੈ। ਆਪਾਂ ਸਾਰੇ ਦੇਖਦੇ ਹਾਂ ਮੀਡੀਆ ਦੇ ਵਿੱਚ ਕਿ ਇਤਿਹਾਸਕ ਦਿਹਾੜਿਆਂ ਤੇ ਚਾਹੀਦਾ ਤਾਂ ਸੀ ਕਿ ਅਸੀਂ ਗੁਰੂ ਸਾਹਿਬਾਨਾਂ ਦਾ ਇਹ ਦਿੱਤਾ ਹੋਇਆ ਸਾਨੂੰ ਸਿਧਾਂਤ ਹੈ ਤੇ ਉਹਦੇ ਅਨੁਸਾਰ ਅਸੀਂ ਆਪਸੀ ਦੁਬਿਧਾ ਖਤਮ ਕਰੀਏ ਤੇ ਪੰਥ ਦੀ ਜਿਹੜੀ ਆ ਉਹ ਤਾਕਤ ਵਧੇ, ਸ਼ਕਤੀ ਵਧੇ।
ਤੁਸੀਂ ਤੁਸੀਂ ਇੱਥੇ ਆਪਸੀ ਧੜਿਆਂ ਦੀ ਗੱਲ ਕੀਤੀ ਹੈ।
ਜੀ।
ਜਦੋਂ ਅਸੀਂ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਨੂੰ ਵਾਚਦੇ ਹਾਂ, ਮਿਸਲਾਂ ਦੀ ਜਿੱਥੇ ਗੱਲ ਆਉਂਦੀ ਹੈ, ਮਿਸਲਾਂ ਦਾ ਜਿੱਥੇ ਵਿਸ਼ਾ ਆਰੰਭ ਹੁੰਦਾ ਹੈ, ਮਿਸਲਾਂ ਬਾਰਾਂ ਮਿਸਲਾਂ ਕੀਆਂ ਜਾਂਦੀਆਂ ਸਿੱਖ ਇਤਿਹਾਸ ਵਿੱਚ, ਸਾਰੀਆਂ ਆਪੋ ਆਪਣੇ ਧੜੇ ਨਾਲ ਸੰਬੰਧਿਤ ਸੀ, ਪਰੰਤੂ ਜਦੋਂ ਪੰਥ ਦੇ ਮੱਲਾਂ ਦਾ ਸਾਰੀਆਂ ਇੱਕ ਹੋ ਜਾਂਦੀਆਂ ਸੀਗੀਆਂ।
ਜੀ। ਜੀ। ਇੱਕ ਹੋ ਜਾਂਦੀਆਂ ਸੀ।
ਕੀ ਇਤਿਹਾਸਕ ਸੇਧਾਂ ਸਾਨੂੰ ਅੱਜ ਨਹੀਂ ਮਿਲਦੀਆਂ?
ਵਿਸਾਖੀ ਦਾ, ਦੀਵਾਲੀ ਦਾ ਇਕੱਠ ਹੋਇਆ ਜੀ ਸਿੱਖਾਂ ਦਾ। ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਦਾ ਇੱਕ ਦਿਨ ਦੇ ਵਿੱਚ ਤੀਹ ਹਜ਼ਾਰ ਜਾਨੀ ਨੁਕਸਾਨ ਕੀਤਾ, ਮਾਲੀ ਵੀ ਕੀਤਾ, ਵੱਡਾ ਘੱਲੂਘਾਰਾ ਸਤਾਰਾਂ ਸੌ ਬਾਹਠ ਦੇ ਵਿੱਚ। ਉਸ ਤੋਂ ਥੋੜ੍ਹੇ ਮਹੀਨੇ ਬਾਅਦ ਸਿੱਖਾਂ ਨੇ ਦੀਵਾਲੀ ਦਾ ਇਕੱਠ ਕੀਤਾ ਤੇ ਉਹਦੇ 'ਚ ਇਹ ਫੈਸਲਾ ਹੋਇਆ, ਕਹਿੰਦੇ ਵੀ ਕਰਨਾ ਕੀ ਹੈ। ਸਭ ਤੋਂ ਪਹਿਲਾਂ ਇਹ ਫੈਸਲਾ ਹੋਇਆ ਕਿ ਸ਼੍ਰੀ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਤੋੜ ਦਿੱਤੀ ਹੈ ਉਹਨੂੰ ਆਪਾਂ ਦੁਬਾਰਾ ਤਿਆਰ ਕਰਨਾ ਹੈ ਤੇ ਜਿਹੜੇ ਜ਼ਾਲਮ ਨੇ ਉਹਨਾਂ ਦੇ ਸਫਾਈ ਕਰਨੀ, ਸੋਧਾ ਕਰਨਾ ਹੈ। ਹੁਣ ਗੁਰਸਥਾਨਾਂ ਦੀ ਸੇਵਾ ਆਰੰਭ ਹੋ ਗਈ ਤੇ ਜਿਹੜੇ ਦੁਸ਼ਮਣ ਸੀ ਉਹਨਾਂ ਦੀ ਪਛਾਣ ਕਰਕੇ ਤੇ ਪੰਥ ਨੇ ਨਿਰਣਾ ਕਰ ਲਿਆ ਕਿ ਉਹਨਾਂ ਦੀ ਸੁਧਾਈ ਤੇ ਸਫਾਈ ਕਰਨੀ ਹੈ। ਉਹ ਜਿਹੜਾ ਤੁਹਾਡਾ ਸਵਾਲ ਹੈ ਉਹ ਵੇਖੋ, ਬਾਰਾਂ ਮਿਸਲਾਂ ਜਿਹੜੀਆਂ ਨੇ ਇੱਕ ਥਾਂ ਤੇ ਇਕੱਠੀਆਂ ਹੋ ਕੇ ਸਾਰੀਆਂ ਉਹ ਪੰਥ ਦੇ ਲਈ ਸੰਘਰਸ਼ ਕਰਦੀਆਂ। ਪਰ ਅੱਜ ਇਸ ਗੱਲ ਦਾ ਸਵਾਲ ਖੜਾ ਹੁੰਦਾ ਹੈ ਕਿ ਅਸੀਂ ਇਤਿਹਾਸਕ ਦਿਨ ਤਾਂ ਮਨਾਉਂਦੇ ਹਾਂ, ਪਰ ਪੰਥ ਲਈ ਅਸੀਂ ਕੀ ਕਰਦੇ ਹਾਂ? ਮੁਆਫ ਕਰਨਾ, ਅਸੀਂ ਆਪਣੀਆਂ ਗੋਲਕਾਂ ਦੇ ਲਈ ਕਰਦੇ ਹੋਵਾਂਗੇ, ਆਪਣੇ ਧੜਿਆਂ ਲਈ ਕਰਦੇ ਹੋਵਾਂਗੇ, ਅਸੀਂ ਆਪਣੀਆਂ ਆਪਣੀਆਂ ਪ੍ਰਬੰਧਕ ਕਮੇਟੀਆਂ ਦੀ ਕਮੇਟੀਆਂ ਦੇ ਲਈ ਸੋਚਦੇ ਹੋਵਾਂਗੇ, ਪਰ ਪੰਥ ਦੇ ਲਈ ਨਹੀਂ ਅਸੀਂ ਸੋਚ ਰਹੇ।
ਕਿਆ ਬਾਤ, ਬਿਲਕੁਲ।
ਪੰਥ ਉਦੋਂ ਜੁੜਦਾ ਸੀ ਇੱਕ ਜਗ੍ਹਾ ਤੇ, ਵੱਡੇ ਇਕੱਠ ਹੁੰਦੇ ਸੀ ਤੇ ਉਹਦੇ ਵਿੱਚੋਂ ਪੰਥਕ ਫੈਸਲੇ ਲਏ ਜਾਂਦੇ ਸੀ।
ਇਹਦੇ 'ਚ ਦੋਸ਼ੀ ਸੰਗਤ ਹੈ ਕਿ ਪ੍ਰਬੰਧਕ ਕਮੇਟੀਆਂ ਨੇ?
ਨਹੀਂ, ਇਹਦੇ 'ਚ ਜਿਹੜੇ ਸਾਡੇ ਆਗੂ ਸਾਹਿਬਾਨ ਨੇ ਉਹ ਦੋਸ਼ੀ ਨੇ, ਸੰਗਤ ਦਾ ਕੋਈ ਕਸੂਰ ਨਹੀਂ।
ਸੰਗਤ ਦਾ ਤਾਂ ਕੋਈ ਕਸੂਰ ਨਹੀਂਗਾ।
ਸੰਗਤ ਉਸ ਭਾਵਨਾ ਦੇ ਨਾਲ ਹੀ ਆ ਰਹੀ ਹੈ, ਕਿਉਂਕਿ ਸੰਗਤ ਨੂੰ ਰੂਪ ਰੇਖਾ ਪ੍ਰਬੰਧਕਾਂ ਨੇ ਦੇਣੀ ਹੈ, ਆਗੂਆਂ ਨੇ ਦੇਣੀ ਹੈ।
ਬਿਲਕੁਲ
ਹੁਣ ਦੇਖੋ ਅੱਜ ਇੰਟਰਨੈਸ਼ਨਲ ਪੱਧਰ ਤੇ ਬਾਕੀ ਕੌਮਾਂ ਕਿਵੇਂ ਸਟਰਗਲ ਕਰ ਰਹੀਆਂ ਨੇ, ਕਿਵੇਂ ਅੱਗੇ ਵਧ ਰਹੀਆਂ ਨੇ, ਅਸੀਂ ਦੁਨੀਆ ਭਰ ਦੇ ਵਿੱਚ ਆਪਣੇ ਯੂਥ ਲਈ ਕੀ ਪ੍ਰੋਗਰਾਮ ਲੈ ਲੈ ਕੇ ਜਾ ਰਹੇ ਹਾਂ। ਜੀ ਜ਼ਰੂਰੀ ਥੋੜ੍ਹਾ ਹੈ ਕਿ ਅਸੀਂ ਨਗਰ ਕੀਰਤਨ ਲੈ ਲਏ, ਬੜੀ ਚੰਗੀ ਗੱਲ ਹੈ, ਅਸੀਂ ਲੰਗਰ ਨੂੰ ਲੈ ਲਿਆ, ਬੜੀ ਚੰਗੀ ਗੱਲ ਹੈ, ਪਰ ਜਿਹੜੀ ਸਾਡੀ ਸੋਚ ਹੈ, ਸਿਧਾਂਤ ਹੈ ਗੁਰੂ ਨਾਨਕ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਹੈ, ਜਾਂ ਸਾਡਾ ਜਿਹੜਾ ਸ਼ਾਨਾ ਮੱਤਾ ਇਤਿਹਾਸ ਹੈ, ਉਹਨੂੰ ਅਸੀਂ ਦੁਨੀਆ ਭਰ ਦੇ ਵਿੱਚ ਹੁਣ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਸਾਡਾ ਸਾਹਿਤ ਨਹੀਂ ਛਪਿਆ, ਕਿੰਨਾ ਲੰਮਾ ਸਮਾਂ ਹੋ ਗਿਆ, ਉਹ ਇਹਨਾਂ ਦਿਹਾੜਿਆਂ ਤੇ ਇਕੱਠ ਹੋ ਗਏ ਨੇ ਸੀ, ਉੱਥੇ ਬੈਠ ਕੇ ਮਤੇ ਕਰਨੇ ਸੀ ਨਾ।
ਬਿਲਕੁਲ। ਕੋਈ ਵੀ ਕਮਿਊਨਿਟੀ ਕਾਰਜ ਕਰਦੀ ਹੈ, ਉਹ ਇਹ ਅੱਗੇ ਰੱਖ ਕੇ ਕਾਰਜ ਕਰਦੀ ਹੈ ਕਿ ਇਹਦਾ ਨਤੀਜਾ ਕੀ ਨਿਕਲੇਗਾ, ਆਉਣ ਵਾਲੇ ਸਮੇਂ 'ਚ ਇਹਦੀ ਆਊਟਪੁੱਟ ਕੀ ਨਿਕਲੇਗੀ।
ਜੀ ਜੀ
ਕੀ ਆਪਣੇ ਘਰ ਵੱਲ ਵੇਖੀਏ, ਕੀ ਪੰਥ ਵੱਲ ਵੇਖੀਏ, ਕੀ ਇਹੋ ਜਿਹੇ ਕਾਰਜ ਕੀਤੇ ਜਾ ਰਹੇ ਨੇ ਨਤੀਜਾ ਅੱਗੇ ਰੱਖ ਕੇ?
ਨਹੀਂ, ਬਿਲਕੁਲ ਨਹੀਂ। ਇਸ ਤਰ੍ਹਾਂ ਦੇ ਕਾਰਜ ਜਿਹੜੇ ਉਹ ਨਹੀਂ ਕੀਤੇ ਜਾ ਰਹੇ ਜਿਨ੍ਹਾਂ ਨੂੰ ਨਤੀਜਾ ਸਾਹਮਣੇ ਰੱਖ ਕੇ ਜਿਹੜਾ ਉਹ ਉਲੀਕਿਆ ਗਿਆ ਹੋਵੇ। ਸਾਡੇ ਜਿਹੜੇ ਕਾਰਜ ਨੇ ਉਹਦਾ ਮੁੱਖ ਪ੍ਰਯੋਜਨ ਜਿਹੜਾ ਵਾ ਉਹ ਗੋਲਕ ਨੂੰ ਹੀ ਕਿਤੇ ਨਾ ਕਿਤੇ ਜਿਹੜਾ ਉਹ ਰੱਖਿਆ ਜਾ ਰਿਹਾ ਹੈ। ਜੇ ਕੋਈ ਵੀ ਜੋੜ ਮੇਲਾ ਹੈ, ਉਹ ਜੋੜ ਮੇਲੇ ਦੇ ਬਾਹਰ ਵਾਰ ਦੁਨਿਆਵੀ ਪੱਧਰ ਦੀਆਂ ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਜੇ ਆਪਾਂ ਦੇਖੀਏ ਜਿਸ ਤਰ੍ਹਾਂ ਦੇ ਜਿੱਡੇ ਵੱਡੇ ਕਿਰਾਏ 'ਤੇ ਚੜ੍ਹਦੀਆਂ ਨੇ, ਹੈ ਨਾ, ਉਹਨਾਂ 'ਚੋਂ ਕੋਈ ਵੀ ਇਸ ਤਰ੍ਹਾਂ ਦਾ ਸਾਡਾ ਜਿਹੜਾ ਮਕਸਦ ਨਹੀਂ ਹੈ ਕਿ ਉਹਨਾਂ ਦੇ ਵਿੱਚ ਕਿਤੇ ਕੋਈ ਇਸ ਤਰ੍ਹਾਂ ਦੇ ਸਟਾਲ ਹੋਣ ਜਿਹੜੇ ਗੁਰਮਤਿ ਦੀਆਂ ਕਿਤਾਬਾਂ ਦੇ ਸਟਾਲ ਹੋਣ, ਕੋਈ ਇਸ ਤਰ੍ਹਾਂ ਦਾ ਵਿੱਚ ਕੋਈ ਪੜਾਅ ਹੋਵੇ ਜਿੱਥੇ Gurbani ਦੀ ਸੰਥਿਆ ਕਰਵਾਈ ਜਾਂਦੀ ਹੋਵੇ, ਕੋਈ ਇਸ ਤਰ੍ਹਾਂ ਦਾ ਪੜਾਅ ਹੋਵੇ ਜਿੱਥੇ ਗੱਤਕਾ ਸਿਖਾਇਆ ਜਾ ਰਿਹਾ ਹੋਵੇ, ਕੋਈ ਇਸ ਤਰ੍ਹਾਂ ਦਾ ਪੜਾਅ ਹੋਵੇ ਜਿੱਥੇ ਦਸਤਾਰ ਸਿਖਾਈ ਜਾ ਰਹੀ ਹੋਵੇ, ਕੋਈ ਇਸ ਤਰ੍ਹਾਂ ਦਾ ਪੜਾਅ ਜਿਹੜਾ ਵਾ ਉਹ ਵਿੱਚ ਹੋਵੇ ਜਿੱਥੇ ਗੁਰਮਤਿ ਦੀ ਕੋਈ ਸਾਂਝ ਪੈ ਰਹੀ ਹੈ ਜਾਂ ਕੋਈ ਵੱਡਾ ਦੀਵਾਨ ਜਿਹੜਾ ਵਾ ਉਹ ਲੱਗਾ ਹੋਇਆ ਹੈ। ਪਰ ਸਾਡਾ ਜਿਹੜਾ ਸਾਰੇ ਦਾ ਸਾਰਾ ਜੋੜ ਹੈ ਉਹ ਕਿਤੇ ਨਾ ਕਿਤੇ ਉਸ ਗਰਾਊਂਡ ਗਰਾਊਂਡ ਦੇ ਵਿੱਚ ਜਿੰਨਾ ਵੀ ਜਗ੍ਹਾ ਉਸ ਨੂੰ ਕਿਰਾਏ 'ਤੇ ਦੇ ਕੇ ਦੁਨਿਆਵੀ ਪੱਧਰ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਪਦਾਰਥਕ ਭੱਜ ਦੌੜ ਜਿਹੜੀ ਹੈ ਉਸ ਨੂੰ ਹੀ ਜਿਹੜਾ ਵਾ ਉਹ ਸਾਹਮਣੇ ਲਿਆਂਦਾ ਜਾ ਰਿਹਾ।
ਪਦਾਰਥਵਾਦਕ ਤੇਰੇ।
ਜਿਹੜੀ ਅੰਤਰਝਾਤ ਅਸੀਂ ਮਾਰਨੀ ਹੈ ਜਾਂ ਅੰਦਰੋਂ ਗੱਲ ਜਿਹੜੀ ਅਸੀਂ ਸਰਵਣ ਕਰਨੀ ਹੈ, ਸਾਡੀ ਆਤਮਾ ਦੀ ਜਿਹੜੀ ਖੁਰਾਕ ਹੈ ਉਹ ਕਿਤੇ ਨਾ ਕਿਤੇ ਇਹਨਾਂ ਸਮਾਗਮਾਂ ਦੇ ਵਿੱਚੋਂ ਜਿਹੜੀ ਉਹ ਮਨਫੀ ਹੋ ਚੁੱਕੀ ਹੈ।
ਇਹ ਤਾਂ ਹੋਈ ਸਾਡੇ ਹੁਣ ਮਨਾਏ ਗਏ ਸਮਾਗਮਾਂ ਦੀ ਜਾਂ ਕੌਮ 'ਚ ਚੱਲ ਰਹੇ ਸਮਾਗਮਾਂ ਦੀ ਰੂਪ ਰੇਖਾ।
ਜੀ
ਸਾਡਾ ਵਡਮੁੱਲਾ ਫਰਜ਼ ਬਣਦਾ ਹੈ, ਸਾਡੀ ਆਉਣ ਵਾਲੀ ਪਨੀਰੀ ਸਾਨੂੰ ਸਵਾਲ ਕਰੇਗੀ, ਸਾਡੇ ਬਜ਼ੁਰਗਾਂ ਨੇ ਸਾਡਾ ਇਤਿਹਾਸ ਸਿਰਜ ਦਿੱਤਾ, ਅਸੀਂ ਇਤਿਹਾਸ ਸਿਰਜਿਆ ਨਹੀਂ, ਅਸੀਂ ਇਤਿਹਾਸ ਪੜ੍ਹ ਰਹੇ ਹਾਂ, ਅਸੀਂ ਇਤਿਹਾਸ ਪੜ੍ਹਾ ਰਹੇ ਹਾਂ।
ਜੀ ਜੀ।
ਆਉਣ ਵਾਲੇ ਸਮੇਂ ਦੇ ਵਿੱਚ ਜਾਂ ਮੌਜੂਦਾ ਸਮੇਂ ਕੀ ਇਹੋ ਜਿਹੇ ਕਾਰਜ ਕੀਤੇ ਜਾਣ ਕਿ ਨਤੀਜੇ ਪੋਜ਼ੀਟਿਵ ਸਾਡੇ ਸਾਹਮਣੇ ਆਉਣ? ਹੁਣ ਇਹਨਾਂ ਵੱਲ ਵੀ ਥੋੜ੍ਹਾ ਜਿਹਾ ਝਾਤ ਮਾਰੀਏ।
ਦੇਖੋ, ਹਾਂ, ਕਾਰਜ ਇਸ ਤਰ੍ਹਾਂ ਹੈ ਜੀ, ਸਾਡਾ ਜਿਹੜਾ ਹੈਗਾ ਵਾ ਸਾਹਿਤਿਕ ਪੱਖ, ਸਾਡਾ ਇਤਿਹਾਸ ਜਿਹੜਾ ਉਹਨੂੰ ਬਹੁਤ ਭਾਸ਼ਾ ਜਿਹੜੀਆਂ ਨੇ ਬਾਕੀ ਜਿਹੜੀਆਂ ਲੈਂਗੁਏਜ ਉਹਦੇ ਵਿੱਚ ਲੈ ਕੇ ਸਾਨੂੰ ਦੁਨੀਆ ਭਰ ਦੇ ਜਿਹੜੀ ਬਾਕੀ ਲੋਕ ਨੇ ਉਹਨਾਂ ਦੇ ਵਿੱਚ ਜਾਣਾ ਪਏਗਾ, ਕਿਉਂਕਿ ਅਜੇ ਤਾਂ ਅਸੀਂ ਕਿੰਨੇ ਸਾਲ ਹੋ ਗਏ ਆ ਸਿੱਖਾਂ 'ਚ ਹੀ ਪ੍ਰਚਾਰ ਕਰੀ ਜਾ ਰਹੇ ਹਾਂ ਨਾ, ਅਤੇ ਬਾਕੀ ਭਾਸ਼ਾਵਾਂ ਦੇ ਵਿੱਚ ਅਤੇ ਬਾਕੀ ਕਮਿਊਨਿਟੀਜ਼ ਜਿਹੜੀਆਂ ਉਹਨਾਂ ਦੇ ਵਿੱਚ ਕਦੋਂ ਅਸੀਂ ਆਪਣੀ ਗੱਲ ਲੈ ਕੇ ਜਾਣੀ।
ਬਿਲਕੁਲ।
ਮੇਨ ਗੱਲ ਤਾਂ ਇਹ ਹੈ। ਇਸ ਤੋਂ ਅੱਗੇ ਸਾਡਾ ਜਿਹੜਾ ਯੂਥ ਹੈ ਉਹਦੇ ਲੈਵਲ ਦੇ ਪ੍ਰੋਗਰਾਮ ਨਹੀਂ ਅਸੀਂ ਦੇ ਰਹੇ। ਹੁਣ ਦੇਖੋ ਨਾ, ਇਤਿਹਾਸ ਜਿਹੜਾ ਆਪਾਂ ਅੱਜ ਵਿਸ਼ਾ ਲਿਆ ਹੈ, ਇਤਿਹਾਸ ਇੱਕ ਮੀਲ ਪੱਥਰ ਹੁੰਦਾ ਹੈ ਜੀ। ਜਦੋਂ ਆਪਾਂ ਇੱਥੋਂ ਮੰਨ ਲਓ ਅਸੀਂ ਅੰਮ੍ਰਿਤਸਰ ਤੋਂ ਲੁਧਿਆਣੇ ਨੂੰ ਜਾ ਰਹੇ ਹਾਂ ਅਤੇ ਅਸੀਂ ਤੁਰ ਪਏ ਹਾਂ, ਅਤੇ ਸਾਨੂੰ ਉਹ ਮੀਲ ਪੱਥਰ ਜਿਹੜਾ ਸਾਈਨਿੰਗ ਬੋਰਡ ਲੱਗਾ ਵਾ ਉਹ ਇਹ ਦੱਸਦਾ ਹੈ ਕਿ ਇੱਥੋਂ ਲੁਧਿਆਣਾ ਕਿੰਨੇ ਕਿਲੋਮੀਟਰ ਹੈ, ਅਤੇ ਜੇ ਅਸੀਂ ਥੋੜ੍ਹਾ ਜਿਹਾ ਉਹਦੇ ਤੋਂ ਅੱਗੇ ਹੋ ਕੇ ਦੇਖਦੇ ਹਾਂ ਤਾਂ ਉਹ ਇਹ ਵੀ ਸਾਨੂੰ ਦੱਸਦਾ ਹੈ ਕਿ ਅੰਮ੍ਰਿਤਸਰ ਤੁਸੀਂ ਕਿੰਨੇ ਕਿਲੋਮੀਟਰ ਛੱਡ ਆਏ ਹੋ ਪਿੱਛੇ।
ਕਿੰਨੇ ਕਿਲੋਮੀਟਰ ਦੂਰ ਹੈ? ਬਿਲਕੁਲ।
ਇਤਿਹਾਸ ਸਾਡੇ ਲਈ ਮੀਲ ਪੱਥਰ ਦਾ ਕੰਮ ਕਰਦਾ ਹੈ, ਸਾਨੂੰ ਇਹ ਦੱਸਦਾ ਹੈ ਕਿ ਅਸੀਂ ਕਿੱਥੋਂ ਤੁਰੇ ਸੀ ਅਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਸਾਡੇ ਬਜ਼ੁਰਗਾਂ ਨੇ ਕੀ ਕਾਰਜ ਕੀਤੇ ਸੀ ਅਤੇ ਅਸੀਂ ਕੀ ਕਰ ਰਹੇ ਹਾਂ। ਮੈਂ ਤੁਹਾਨੂੰ ਇੱਕ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਦੇ ਵਿੱਚੋਂ ਘਟਨਾ ਦੀ ਸਾਂਝ ਪਾਵਾਂਗਾ ਕਿ ਜਦੋਂ ਪਹਿਲੀ ਵਾਰ ਉਹਨੇ ਸਾਹਿਬ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰੇ ਕੀਤੇ, ਮਹਾਰਾਜ ਸਾਹਿਬ ਨਾਲ ਮਿਲਾਪ ਹੋਇਆ, ਉਹਨੇ ਦਰਸ਼ਨ ਕਰਨ ਤੋਂ ਬਾਅਦ ਉਹਨੇ ਖੰਡੇ ਬਾਟੇ ਦੀ ਪੌਲ ਛਕੀ, ਸਿੰਘ ਸੱਜ ਗਿਆ, ਅਤੇ ਫਿਰ ਉਹਨੇ ਜਦੋਂ ਗੁਰੂ ਸਾਹਿਬ ਤੋਂ ਅਤੇ ਨਜ਼ਦੀਕੀ ਸਿੱਖਾਂ ਤੋਂ ਇਤਿਹਾਸ ਸੁਣਿਆ ਗੁਰੂ ਸਾਹਿਬ ਦਾ ਪਹਿਲੀ ਵਾਰ, ਅਤੇ ਸਾਡੀਆਂ ਲਿਖਤਾਂ ਕਹਿੰਦੀਆਂ ਕਿ ਉਹਦੇ ਰੌਂਗਟੇ ਖੜ੍ਹੇ ਹੋ ਗਏ। ਉਹਨੇ ਆਪਣਾ ਆਪਾ ਜਿਹੜਾ ਸੀ ਸਮਰਪਿਤ ਕਰ ਦਿੱਤਾ ਗੁਰੂ ਸਾਹਿਬ ਨੂੰ, ਤੇ ਕਹਿਣ ਲੱਗਾ ਮਹਾਰਾਜ ਇੱਕ ਵਾਰ ਤੁਸੀਂ ਆਗਿਆ ਦਿਓ, ਮੈਂ ਜ਼ਾਲਮ ਰਾਜ ਦੀ ਜੜ੍ਹ ਪੁੱਟ ਦਿਆਂਗਾ। ਹੁਣ ਬਾਬਾ ਬੰਦਾ ਸਿੰਘ ਬਹਾਦਰ ਨੇ ਚਲੋ ਅਸੀਂ ਹਾਂ ਉਹਨੇ ਆਪਣਾ ਆਪਾ ਵਾਰਿਆ, ਤੇ ਇਤਿਹਾਸ ਇਹ ਵੀ ਕਹਿੰਦਾ ਹੈ ਕਿ ਨਾਲ ਜੰਬੂਰਾਂ ਤੋੜੀ ਚਮੜੀ, ਮਾਸ ਜਦੋਂ ਹੱਡੀਆਂ ਦਾ ਛਿੱਲਿਆ, ਥੱਕ ਗਏ ਜ਼ੁਲਮ ਕਮਾਵਣ ਵਾਲੇ ਵਾਲੇ ਪਰ ਬੰਦਾ ਸਿੰਘ ਫਿਰ ਨਾ ਹਿੱਲਿਆ।
ਇੱਕ ਵਾਰ ਬਾਤ ਨਾ ਹਿੱਲਿਆ,
ਇਹ ਦਿਲ ਪੁੱਤਰ ਦਾ ਮੂੰਹ ਬਾਪੀ ਮੂੰਹ ਬਾਪੂ ਦੇ, ਦਿਲ ਪੁੱਤਰ ਦਾ ਮੂੰਹ ਬਾਪੂ ਦੇ, ਜ਼ਾਲਮਾਂ ਜ਼ੁਲਮ ਕਮਾਇਆ, ਫਿਰ ਵੀ ਸ਼ੁਕਰਗੁਜ਼ਾਰ ਬੰਦੇ ਨੇ ਸਿਦਕੀ, ਫਿਰ ਵੀ ਸ਼ੁਕਰਗੁਜ਼ਾਰ ਗੁਰੂ ਦਾ ਸਿਦਕੀ ਬੰਦੇ ਸਿਦਕ ਨਿਭਾਇਆ।
ਨਿਭਾਇਆ,
ਤੱਕ ਕੇ ਜ਼ੁਲਮ ਕਿਹਾ ਜ਼ਮਾਨੇ, ਧੰਨ ਗੁਰੂ ਦਸ਼ਮੇਸ਼ ਦੀ ਸਿੱਖੀ। ਤੱਕ ਕੇ ਜ਼ੁਲਮ ਕਿਹਾ ਜ਼ਮਾਨੇ, ਧੰਨ ਗੁਰੂ ਦਸ਼ਮੇਸ਼ ਦੀ ਸਿੱਖੀ, ਵਿੰਨ ਸਕਦੀ ਨਹੀਂ ਗੋਲੀ ਇਸ ਨੂੰ, ਕੱਟ ਸਕਦੀ ਤਲਵਾਰ ਨਾ ਤਿੱਖੀ।
ਕਿਆ ਬਾਤ ਹੈ।
ਮਤਲਬ ਇੱਕ ਵੇਖੋ, ਉਹ ਮਾਧੋ ਦਾਸ ਸੀ, ਉਹਦਾ ਨਾਂ ਪਹਿਲਾ ਨਾਂ ਉਹਦਾ ਔਘੜਨਾਥ ਹੈ। ਉਹ ਕਿੰਨੇ ਨਾਂ ਬਦਲ ਕੇ ਹੋਰ ਕਿਸੇ ਧਰਮ ਦੇ ਵਿੱਚੋਂ, ਹੋਰ ਪਰੰਪਰਾ ਦੇ ਵਿੱਚੋਂ ਆਇਆ ਤੇ ਗੁਰੂ ਸਾਹਿਬ ਦੇ ਉਹਨੇ ਬਾਣੀ ਦੇ, ਸਤਿਗੁਰ ਦੇ ਇੱਕ ਵਾਰ ਉਹਨੇ ਦਰਸ਼ਨ ਕੀਤੇ ਨੇ, ਸਾਹਿਬਜ਼ਾਦੇ ਨੇ ਸ਼ਹਾਦਤਾਂ ਦਾ ਇੱਕ ਵਾਰ ਉਹਨੇ ਜ਼ਿਕਰ ਸੁਣਿਆ ਹੈ ਤੇ ਸਦਾ ਲਈ ਉਹਨੇ ਆਪਣਾ ਆਪਾ ਜਿਹੜਾ ਗੁਰੂ ਨੂੰ ਸਮਰਪਿਤ ਕਰ ਦਿੱਤਾ।
ਉਹ ਸਦਾ ਵਾਸਤੇ ਸਦਾ ਵਾਸਤੇ ਸਦਾ ਵਾਸਤੇ ਗੁਰੂ ਦਾ ਹੋ ਗਿਆ।
ਤੇ ਫਿਰ ਉਹਨੇ ਜਦੋਂ ਸ਼ਹਾਦਤ ਉਹਦੀ ਉਹਦੇ ਪੁੱਤਰ ਦੀ ਹੁੰਦੀ ਹੈ, ਉਹਦੀ ਆਪਣੀ ਸ਼ਹਾਦਤ ਹੁੰਦੀ ਹੈ, ਤੇ ਉਹਦੀਆਂ ਲਿਖਤਾਂ ਦੇ ਵਿੱਚੋਂ, ਉਹਨਾਂ ਦੇ ਜੀਵਨ ਦੀਆਂ ਲਿਖਤਾਂ 'ਚੋਂ ਮਿਲਦਾ, ਉਹਨੇ ਇਹ ਕਿਹਾ, ਦੁਸ਼ਮਣ ਜਦੋਂ ਪੁੱਛਦਾ ਸੀ ਤੇ ਉਹਨੇ ਇਹ ਜਵਾਬ ਦਿੱਤਾ, ਕਹਿਣ ਕਹਿਣ ਲੱਗੇ ਕੀ ਮਹਿਸੂਸ ਕਰਦੇ ਹੋ? ਕਹਿੰਦਾ ਕਿ ਮੈਂ ਤਾਂ ਮੇਰੇ ਗੁਰੂ ਨੇ ਚਾਰ ਵਾਰੇ ਸੀ, ਸਰਬੰਸ ਵਾਰਿਆ ਸੀ, ਮੈਂ ਤਾਂ ਜੇ ਇੱਕ ਹੀ ਭੇਟ ਕੀਤਾ, ਮੈਂ ਇੰਨੀ ਕੁ ਸੇਵਾ ਕਰ ਸਕਿਆ।
ਕਿਆ ਬਾਤ, ਬਿਲਕੁਲ।
ਹੁਣ ਸਾਨੂੰ ਅੱਜ ਦੇਖਣਾ ਪਏਗਾ ਕਿ ਸਾਲਾਂ ਦੇ ਸਾਲ ਹੋ ਗਏ ਅਸੀਂ ਇਤਿਹਾਸ ਸੁਣੀ ਜਾ ਰਹੇ ਹਾਂ,
ਜਿੰਨੀ ਸਾਡੀ ਉਮਰ ਹੋ ਚੁੱਕੀ ਹੈ, ਅਸੀਂ ਇਤਿਹਾਸਕ ਦਿਹਾੜੇ ਮਨਾ ਚੁੱਕੇ ਹਾਂ
ਮਨਾ ਚੁੱਕੇ ਹਾਂ, ਟੇਸਟ ਬਦਲਿਆ ਜਾ ਰਿਹਾ, ਮੁਆਫ ਕਰਨਾ ਮੈਨੂੰ, ਇਹ ਹਰ ਸਾਲ ਨਵੇਂ ਬੁਲਾਰਾ ਸੱਦੋ, ਨਵਾਂ ਪ੍ਰਚਾਰਕ ਸੱਦੋ, ਕੀਰਤਨੀ ਜਥਾ ਸੱਦੋ। ਚਲੋ ਅਸੀਂ ਸਾਲਾਂ ਦੇ ਸਾਲ ਹੋ ਗਏ ਆ ਦਿਹਾੜੇ ਮਨਾਈ ਜਾ ਰਹੇ, ਪਰ ਸਾਡੇ ਜੀਵਨ 'ਚ ਤਬਦੀਲੀ ਨਹੀਂ ਆਈ। ਇਹ ਇੱਕ ਸਵਾਲ ਹੈ, ਸੰਗਤ ਦੇ ਪ੍ਰਤੀ ਵੀ ਸਵਾਲ ਹੈ। ਜਿੱਥੇ ਆਪਾਂ ਪ੍ਰਬੰਧਕਾਂ ਦੀ ਗੱਲ ਕਰ ਰਹੇ ਹਾਂ, ਆਗੂ ਸਾਹਿਬਾਨਾਂ ਦੀ ਗੱਲ ਕਰ ਰਹੇ ਹਾਂ, ਉੱਥੇ ਸਾਡੀ ਸੰਗਤ ਤੇ ਵੀ ਇੱਕ ਸਵਾਲ ਹੈ ਕਿ ਕਿਸੇ ਵੀ ਸਮਾਗਮ ਦਿਹਾੜਾ ਅਸੀਂ ਦਿਨ ਦਿਹਾੜਾ ਮਨਾਉਂਦੇ ਹਾਂ, ਉਹਦਾ ਨਤੀਜਾ ਹੁੰਦਾ ਹੈ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਸੰਚਾਰ। ਤੇ ਖੰਡੇ ਬਾਟੇ ਦੀ ਪੌਲ ਛਕਣ ਵਾਲੇ ਜੇ ਤਿੰਨ ਦਿਨ ਸਮਾਗਮ ਹੋਇਆ ਤੇ ਉਹਦੇ ਵਿੱਚੋਂ ਜੇ ਦਸ ਜਣੇ ਵੀ ਤਿਆਰ ਨਹੀਂ ਹੋ ਰਹੇ, ਅੰਮ੍ਰਿਤ ਸੰਚਾਰ ਦੇ ਵਿੱਚ ਨਾਂ ਨਹੀਂ ਆਪਣੇ ਦਰਜ ਕਰਾ ਰਹੇ, ਤੇ ਫਿਰ ਅਸੀਂ ਗੁਰੂ ਸਾਹਿਬ ਦੇ ਸੁਪਨੇ ਦੇ ਪਾਤਰ ਨਹੀਂ ਬਣੇ।
ਜੀ। ਗੁਰਪ੍ਰੀਤ ਸਿੰਘ ਜੀ, ਤੁਸੀਂ ਜਦੋਂ ਤੁਸੀਂ ਲਿਖਤਾਂ ਤੁਹਾਡੀਆਂ ਦੇਖਦੇ ਆ ਜਾਂ ਤੁਹਾਡੀ ਲਿਖਤਾਂ ਪੜ੍ਹਦੇ ਆ, ਇੱਕ ਨਹੀਂ ਅਨੇਕਾਂ ਇਤਿਹਾਸਕ ਹਵਾਲਿਆਂ ਦੇ ਨਾਲ ਤੁਸੀਂ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਭਗਤ ਸਾਹਿਬਾਨਾਂ ਦੇ ਜੀਵਨ ਤੇ ਵੀ ਤੁਸੀਂ ਲਿਖਿਆ, ਆਧੁਨਿਕ ਸਮੇਂ ਤੇ ਤੁਸੀਂ ਜੋ ਲੋੜ ਹੈ, ਜੋ ਪੰਥ ਨੂੰ ਲੋੜ ਹੈ, ਜੋ ਪੰਥ ਦੇ ਵਿੱਚ ਦੁਬਿਧਾ ਚੱਲ ਰਹੀ, ਇਹਨਾਂ ਨੂੰ ਕਿਵੇਂ ਹੱਲ ਕੀਤਾ ਜਾਵੇ, ਬੜੀ ਵੱਡੀ ਤੁਸੀਂ ਇੱਕ ਸੇਵਾ ਕਰ ਰਹੇ ਹੋ, ਕਲਮ ਚਲਾ ਰਹੇ ਹੋ। ਜਦੋਂ ਇਹ ਸ਼ਬਦ ਸੰਗਤ ਵਿੱਚ ਜਾਂਦੇ ਨੇ, ਇਹਨਾਂ ਸਮਾਗਮਾਂ ਤੇ ਜਾਂਦੇ ਨੇ, ਸ਼ਬਦਾਂ ਰਾਹੀਂ ਤੁਸੀਂ ਉਜਾਗਰ ਕਰਦੇ ਹੋ, ਕੋਈ ਇਹੋ ਜਿਹਾ ਪੱਖ ਸਾਡੇ ਸਾਹਮਣੇ ਆ ਰਿਹਾ, ਸੰਗਤਾਂ ਕੁਝ ਚਾਹੁੰਦੀਆਂ ਨੇ, ਪ੍ਰਬੰਧਕ ਕਮੇਟੀਆਂ ਕੁਝ ਡਿਵਾਈਡ ਕਰ ਰਹੀਆਂ ਨੇ?
ਹਾਂਜੀ, ਇਹਦੇ ਵਿੱਚ ਵੀ ਇਹ ਚੀਜ਼ ਹੈ, ਇਹ ਦੁਵਿਧਾ ਜਿਹੜੀ ਆ ਸੰਗਤਾਂ ਅਤੇ ਪ੍ਰਬੰਧਕ ਕਮੇਟੀਆਂ ਦੇ ਵਿੱਚ ਜਿਹੜੀ ਆ ਉਹ ਚੱਲ ਰਹੀ ਹੈ। ਅਸਲ ਦੇ ਵਿੱਚ ਜਿਹੜੀ ਪ੍ਰਬੰਧਕ ਕਮੇਟੀ ਹੈ ਨਾ, ਉਹ ਸਾਡੀ ਪਰੰਪਰਾ ਅਨੁਸਾਰ ਨਹੀਂ ਹੈਗੀ। ਉਹ ਜਿਹੜਾ ਸਾਨੂੰ ਵੈਸਟਰਨ ਪਰਸਪੈਕਟਿਵ ਜਿਹੜਾ ਵਾ ਪ੍ਰਬੰਧ ਦਾ, ਉਹ ਜਿਹੜਾ ਵਾ ਉਹ ਦਿੱਤਾ ਦਿੱਤਾ ਗਿਆ ਹੈ। ਜੇ ਪ੍ਰਬੰਧ ਜਿਹੜੇ ਪ੍ਰਬੰਧਕ ਜਿਹੜੇ ਨੇ ਉਹ ਸੰਗਤ ਦੇ ਵਿੱਚੋਂ ਉੱਚੇ ਜੀਵਨ ਵਾਲੇ ਜਿਹੜੇ ਆ ਉਹ ਚੁਣੇ ਜਾਣ, ਜਿਹੜੇ ਆਪਣੇ ਆਪ ਨੂੰ ਸੇਵਾਦਾਰ ਸਮਝਦੇ ਹੋਏ ਜਿਹੜੀ ਆ ਸੇਵਾ ਕਰਨ, ਸੰਗਤ ਦੇ ਵਿੱਚੋਂ ਗੁਰਮਤਾ ਹੋਵੇ ਤੇ ਉਸ ਗੁਰਮਤ ਦੇ ਗੁਰਮਤੇ ਦੇ ਅਨੁਸਾਰ ਪ੍ਰੋਗਰਾਮ ਜਿਹੜਾ ਵਾ ਉਹ ਉਲੀਕਿਆ ਜਾਵੇ, ਤਾਂ ਉਸ ਪ੍ਰੋਗਰਾਮ ਦਾ ਜਿਹੜਾ ਨਜ਼ਾਰਾ ਜਾਂ ਉਸ ਪ੍ਰੋਗਰਾਮ ਦੀ ਜਿਹੜੀ ਰੂਪ ਰੇਖਾ ਵਾ ਉਹ ਬਿਲਕੁਲ ਅਲੱਗ ਜਿਹੜੀ ਆ ਹੋਏਗੀ।
ਮੈਨੂੰ ਨਹੀਂ ਲੱਗਦਾ ਅੱਜ ਤੱਕ ਸੰਗਤ ਦੇ ਵਿੱਚੋਂ ਪ੍ਰਬੰਧਕਾਂ ਨੇ ਪੁੱਛਿਆ ਹੋਵੇ, ਦੱਸੋ ਕਿਹਨੂੰ ਬੁਲਾਉਣਾ ਹੈ ਜੀ, ਤੁਸੀਂ ਕਿਹਨੂੰ ਸੁਣਨਾ ਚਾਹੁੰਦੇ ਹੋ ਜੀ, ਕਿਸ ਕੋਲੋਂ ਗੁਰੂ ਇਤਿਹਾਸ ਦੀ ਸੇਵਾ ਲਈਏ।
ਜੀ ਜੀ ਜੀ
ਪ੍ਰਬੰਧਕ ਉਹੀ ਕਰਦੇ ਨੇ ਜੋ ਉਹਨਾਂ ਦੀ ਆਪਸੀ ਚੋਣ ਕਮੇਟੀ ਨੂੰ ਚੰਗਾ ਲੱਗਦਾ ਜਾਂ ਜੋ ਉਹਨਾਂ ਦੇ ਵਿਚਾਰਾਂ ਨਾਲ ਮੇਲ ਖਾਂਦਾ, ਜਾਂ ਉਹਨਾਂ ਨੂੰ ਲੱਗਦਾ ਕਿ ਇਸ ਨੂੰ ਬੁਲਾਉਣ ਨਾਲ ਸੰਗਤ ਦਾ ਵੱਡਾ ਇਕੱਠ ਕੀਤਾ ਜਾ ਸਕਦਾ।
ਜੀ ਜੀ ਜੀ।
ਕਿਤੇ ਸੋਚ ਇਹ ਕੰਮ ਕਰ ਰਹੀ ਹੈ।
ਉਹੀ ਗੱਲ ਹੈ ਨਾ ਕਿ ਅਸੀਂ ਕੌਮੀ ਇਨਪੁਟ ਆਊਟਪੁੱਟ ਨਹੀਂ ਨਾ ਦੇਖ ਰਹੇ, ਕੌਮ ਨੂੰ ਅਸੀਂ ਕਿਸ ਲੈਵਲ ਤੇ ਲੈ ਕੇ ਜਾਣਾ ਹੈ, ਅਸੀਂ ਸਮਾਜ ਦੇ ਹਾਣੀ ਬਣਾ ਕੇ ਚੱਲਣਾ ਹੈ, ਯੂਥ ਲੈਵਲ ਦੇ ਪ੍ਰੋਗਰਾਮ ਕਰਨੇ ਆ, ਬੱਚਿਆਂ ਦੇ ਲੈਵਲ ਦੇ ਪ੍ਰੋਗਰਾਮ ਕਰਨੇ ਆ, ਜਾਂ ਜਿਹੜਾ ਸਾਡਾ ਸਿੱਖੀ ਪ੍ਰਚਾਰ ਹੈ ਉਹਦੇ ਵਿੱਚ ਕਿਹੜੇ ਕਿਹੜੇ ਢੰਗ ਤਰੀਕੇ ਨੇ ਜਿਹੜੇ ਗੁਰਮਤਿ ਪ੍ਰਚਾਰ ਨੂੰ ਲੈ ਕੇ ਅੱਗੇ ਜਾ ਸਕਦੇ ਨੇ। ਉਹਨਾਂ ਢੰਗ ਤਰੀਕਿਆਂ ਨੂੰ ਜਦੋਂ ਧਿਆਨ ਦੇ ਵਿੱਚ ਰੱਖਿਆ ਜਾਏਗਾ ਤੇ ਫਿਰ ਪਤਾ ਲੱਗੇਗਾ ਕਿ ਅਸੀਂ ਕਿਸ ਕਿਸ ਦੀ ਸੇਵਾ ਇੱਥੇ ਲੈ ਸਕਦੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਮਾਫ ਕਰਨਾ, ਮੈਂ ਪ੍ਰਬੰਧਕ ਕਮੇਟੀ ਦੇ ਚਰਨਾਂ 'ਚ ਖਾਸ ਕਰਕੇ ਕੁਝ ਕੁ ਬੇਨਤੀਆਂ ਕਰਨਾ ਚਾਹੁੰਦਾ। ਲੰਬੇ ਸਮੇਂ ਤੋਂ ਸਮਾਗਮ ਉਲੀਕ ਰਹੇ ਹਾਂ, ਉਪਰਾਲਾ ਕੀਤਾ ਜਾਵੇ ਪ੍ਰਬੰਧਕ ਕਮੇਟੀਆਂ ਦੇ ਵੱਲੋਂ ਸਮਾਗਮ ਦਾ ਨਿਚੋੜ ਕੱਢਿਆ ਜਾਵੇ, ਇਹੋ ਜਿਹਾ ਢੰਗ, ਇਹੋ ਜਿਹਾ ਕੋਈ ਪ੍ਰਬੰਧ ਉਲੀਕਿਆ ਜਾਵੇ, ਸੰਗਤਾਂ ਦੇ ਵਿੱਚੋਂ ਖੜ੍ਹੇ ਹੋ ਕੇ ਕਿਹਾ ਜਾਵੇ ਇਸ ਸਮਾਗਮ ਤੋਂ ਬਾਅਦ ਅੱਜ ਅਸੀਂ ਨਸ਼ਾ ਨਹੀਂ ਕਰਾਂਗੇ, ਰੋਮਾਂ ਦੀ ਬੇਅਦਬੀ ਨਹੀਂ ਕਰਾਂਗੇ, ਆਪਣੀ ਜ਼ਿੰਦਗੀ ਨੂੰ Gurbani ਤੇ ਗੁਰਮਤਿ ਸਿਧਾਂਤਾਂ ਅਨੁਸਾਰ ਜ਼ਿੰਦਗੀ ਬਤੀਤ ਕਰਾਂਗੇ। ਭਾਵੇਂ ਹਜ਼ਾਰ ਦੇ ਵਿੱਚੋਂ ਦਸ ਬੰਦੇ ਆ ਜਾਣ, ਮੈਨੂੰ ਲੱਗਦਾ ਸ਼ਾਇਦ ਸਮਾਗਮ ਕੀਤਾ ਸਫਲ ਹੋ ਸਕੇ।
ਜੀ
ਕੋਈ ਇਹੋ ਜਿਹਾ ਪ੍ਰਬੰਧ ਪ੍ਰਬੰਧਕਾਂ ਦੇ ਵੱਲੋਂ ਕੀਤਾ ਜਾਵੇ, ਸੰਗਤਾਂ ਪ੍ਰਣ ਕਰਨ, ਸੰਗਤ ਦੇ ਵਿੱਚ ਖੜ੍ਹੇ ਹੋ ਕੇ ਸੰਗਤਾਂ ਪ੍ਰਣ ਕਰਨ ਪ੍ਰਬੰਧਕਾਂ ਦੇ ਕੋਲ ਆ ਕੇ ਤੁਹਾਡੇ ਵੱਲੋਂ ਕੀਤਾ ਗਿਆ ਉਪਰਾਲਾ ਬੜਾ ਸਾਰਥਕ ਹੈ। ਮੈਨੂੰ ਲੱਗਦਾ ਸ਼ਾਇਦ ਪ੍ਰਬੰਧਕਾਂ ਨੂੰ ਇੱਕ ਬੜਾ ਵੱਡਾ ਇੱਕ ਹੌਸਲਾ ਅਫਜ਼ਾਈ ਮਿਲਦੀ ਹੈ, ਆਊਟਪੁੱਟ ਮਿਲਦੀ ਹੈ ਵੀ ਸਾਡਾ ਪੈਸਾ ਨਹੀਂ, ਪੈਸਾ ਸੰਗਤ ਦਾ, ਇਕੱਠ ਸੰਗਤ ਦਾ, ਗੁਰੂ ਆਪ ਵਿਚਰਦਾ, ਗੁਰੂ ਪਾਤਸ਼ਾਹ ਸੇਵਾ ਲਈ ਤੇ ਟੁੱਟ ਕੇ, ਤੇ ਪ੍ਰਬੰਧਕ ਇਸ ਹੱਲਾਸ਼ੇਰੀ ਨਾਲ ਸ਼ਾਇਦ ਅੱਗੋਂ ਹੋਰ ਵੱਧ ਚੜ੍ਹ ਕੇ ਸਮਾਗਮ ਕਰਨ।
ਜੀ ਜੀ ਇਹ ਤਾਂ ਵੇਖੋ, ਦੋਨਾਂ ਹਿੱਸਿਆਂ ਨੂੰ ਰਲ ਕੇ ਚੱਲਣਾ ਪਏਗਾ।
ਬਿਲਕੁਲ
ਸੰਗਤ ਦੇ ਵਿੱਚ ਵੀ ਇਹ ਇੱਛਾ ਚਾਹਤ ਹੋਵੇ ਤੇ ਪ੍ਰਬੰਧਕ ਜਿਹੜੇ ਉਹਨਾਂ ਦਾ ਵੀ ਸੁਪਨਾ ਇਹ ਹੋਵੇ ਤੇ ਗੁਰੂ ਸਾਹਿਬ ਦੀ ਅਸੀਸ ਇਹਦੇ ਵਿੱਚ ਹੀ ਹੈ।
ਬਿਲਕੁਲ
ਮਹਾਰਾਜ ਸਾਹਿਬ ਨੇ ਤਾਂ ਕਿਹਾ ਹੈ ਕਿ ਪੰਥ ਵਸੇ ਮੈਂ ਉਜੜਾ, ਹਨਾ।
ਮੈਂ ਉਜੜਾਂ, ਬਿਲਕੁਲ
ਹੁਣ ਵਸੇ ਦਾ ਅਸੀਂ ਅਰਥ ਆਪੇ ਸਮਝ ਲਈਏ, ਗੁਰੂ ਸਾਹਿਬ ਕਹਿੰਦੇ ਵਾਧਾ ਹੋਵੇ ਇਹਦਾ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਬਾਰੇ ਵੀ ਅਸੀਂ ਇਹ ਸੁਣਦੇ ਹਾਂ ਕਿ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ।
ਨਾ ਪਰੇ ਯਾਰੇ,
ਹੁਣ ਗੁਰੂ ਦਾ ਇਤਿਹਾਸ ਸੁਣ ਕੇ ਸਾਡਾ ਮਨ ਜੇ ਤਾਂ ਪ੍ਰਭਾਵਿਤ ਹੋ ਗਿਆ ਕਿ ਅਸੀਂ ਗੁਰੂ ਸਾਹਿਬ ਦੇ ਅਨੁਸਾਰ ਚੱਲਾਂਗੇ, ਸਾਡੀ ਸੁਰਤ ਉਸ ਚੀਜ਼ ਨੂੰ ਪ੍ਰਭਾਵਿਤ ਕਰੇ, ਨਹੀਂ ਤਾਂ ਮੁਆਫ ਕਰਨਾ, ਅੱਜ ਦੀ ਤਰੀਕ 'ਚ ਆਪਾਂ ਦੇਖਦੇ ਹਾਂ ਤਿੰਨ ਦਿਨ ਦਾ ਇਤਿਹਾਸਕ ਦਿਹਾੜਾ ਵਾ, ਹਫ਼ਤਾ ਇੱਕ ਸ਼ਹੀਦੀ ਹਫ਼ਤਾ ਆਇਆ ਹੈ, ਉਹਨੇ ਦਿਨ ਲੰਗਰ ਵਧੀਆ ਚੱਲਿਆ, ਉਹਨੇ ਦਿਨ ਪ੍ਰਭਾਤ ਫੇਰੀਆਂ ਹੋਈਆਂ, ਉਹਨੇ ਦਿਨ ਸ਼ਬਦ ਚੌਂਕੀਆਂ ਹੋਈਆਂ, ਵੱਖ-ਵੱਖ ਬੁਲਾਰੇ ਆਏ, ਨੌਵੇਂ ਦਿਨ ਸਾਨੂੰ ਕੁਛ ਪਤਾ ਨਹੀਂ। ਬਹੁਤਾਤ ਆਪਾਂ ਰੋਜ਼ ਦੇਖਦੇ ਹਾਂ, ਫੇਸਬੁੱਕ ਹੈ, WhatsApp ਹੈ, ਉਹਦੇ 'ਤੇ ਕਿੰਨੇ ਕਿੰਨੇ ਉਹਨੇ ਦਿਨਾਂ ਦੇ ਤੱਕ ਜਿਹੜੇ ਉਹ ਪੋਸਟਾਂ ਆ ਰਹੀਆਂ ਨੇ, ਲਗਾਤਾਰ ਸੈਂਡਿੰਗ ਇੱਕ ਦੂਜੇ ਨੂੰ ਕੀਤੀ ਜਾ ਰਹੀ ਹੈ, ਤੇ ਨੌਵੇਂ ਦਿਨ ਆਪਾਂ ਦੇਖਦੇ ਫਿਰ ਕੁਛ ਨਹੀਂ।
ਬਾਅਦ 'ਚ ਫਿਰ ਚੁੱਪ।
ਗੁਰੂ ਸਾਹਿਬ ਨੇ ਜਿਹੜੀਆਂ ਇੰਨੀਆਂ ਸ਼ਹਾਦਤਾਂ ਦਿੱਤੀਆਂ ਏ, ਇੰਨੇ ਸਾਨੂੰ ਮਹਾਨ ਇਤਿਹਾਸਕ ਦਿਨ ਦਿੱਤੇ ਨੇ, ਇਹਦਾ ਮਕਸਦ ਇਹ ਹੈ ਕਿ ਸਾਡੇ ਤਿੰਨ ਸੌ ਪੈਂਹਠ ਦਿਨ ਦੇ ਜਿਹੜੇ ਜੀਵਨ ਦੇ ਜੀਵਨ ਦੇ ਨੇ ਉਹ ਸਾਰੇ ਇਹਦੇ ਅਨੁਸਾਰ ਹੋਣ।
ਬਿਲਕੁਲ
ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਅਸੀਂ ਪਾਤਰ ਬਣੀਏ, ਅਸੀਂ ਪੁੱਤਰਾਂ ਤੋਂ ਸੁਪੁੱਤਰ ਬਣਨਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਬੜੀ ਖੁਸ਼ੀ ਹੁੰਦੀ ਹੈ ਜਦੋਂ ਇਹੋ ਜਿਹੀ ਸੋਚ ਰੱਖਣ ਵਾਲੇ, ਇਹੋ ਜਿਹੇ ਵਿਚਾਰਾਂ ਵਾਲੇ ਸਾਡੇ ਵਿਦਵਾਨ ਪੰਥ ਦੇ ਸਾਹਮਣੇ ਆ ਕੇ ਬੜਾ ਕੁਝ ਸੁਣਾ ਜਾਂਦੇ ਨੇ। ਸੁਣਨਾ ਵੀ ਚਾਹੀਦਾ ਹੈ, ਕਿਉਂਕਿ ਉਹਨਾਂ ਦਾ ਅੰਦਰਲਾ ਇੱਕ ਦਰਦ ਹੈ ਕਿਤੇ ਪੰਥ ਵਸੇ ਮੈਂ ਉਜੜਾਂ ਵਾਲਾ ਜਿਹੜਾ ਮਿਸ਼ਨ ਸੀ ਗੁਰੂ ਪਾਤਸ਼ਾਹ ਦਾ ਸਾਰਥਕ ਹੋ ਸਕੇ। ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਅਸੀਂ ਇਸ ਪ੍ਰੋਗਰਾਮ ਨੂੰ ਅੱਗੇ ਵਧਾਈਏ, ਪਰ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ Dr. Gurpreet Singh ਜਾਂਦੇ ਹੋਏ ਦੋ ਸ਼ਬਦਾਂ ਦੇ ਵਿੱਚ, ਦੋ ਲਾਈਨਾਂ ਵਿੱਚ, ਜੇਕਰ ਅੱਜ ਦੇ ਪ੍ਰਬੰਧਕਾਂ ਨੂੰ ਕੁਝ ਕਹਿਣਾ ਹੋਵੇ ਜਾਂ ਸੰਗਤਾਂ ਨੂੰ ਕੁਝ ਕਹਿਣਾ ਹੋਵੇ, ਕੋਈ ਸਾਰਥਕ ਸੁਨੇਹਾ।
ਹਾਂਜੀ, ਇਹ ਜਿਹੜੇ ਜੋੜ ਮੇਲ ਨੇ ਸਾਡੇ, ਇਹ ਸਾਡੇ ਲਈ ਅੰਤਰਝਾਤ ਨੇ।
ਇਹਦੇ ਦੌਰਾਨ ਸਾਨੂੰ ਜੇ ਅਸੀਂ ਕਿਸੇ ਦੇ ਨਾਲ ਗੁੱਸੇ ਹਾਂ ਤਾਂ ਸਾਨੂੰ ਉਹ ਗੁੱਸਾ ਜਿਹੜਾ ਵਾ ਉਹ ਛੱਡ ਦੇਣਾ ਚਾਹੀਦਾ ਹੈ।
ਬਹੁਤ
ਸਾਨੂੰ ਆਪਣੇ ਵਿਕਾਰ ਜਿਹੜੇ ਨੇ ਉਹ ਛੱਡਣ ਦਾ ਪ੍ਰਣ ਜਿਹੜਾ ਵਾ ਉਹ ਕਰਨਾ ਚਾਹੀਦਾ ਹੈ। ਸਾਨੂੰ ਸਿੱਖੀ ਨਾਲੋਂ ਟੁੱਟੇ ਹੋਏ ਜਿਹੜੇ ਆ ਉਹਨਾਂ ਨੂੰ ਸਿੱਖੀ 'ਚ ਲੈ ਕੇ ਆਉਣਾ ਚਾਹੀਦਾ ਹੈ।
ਵਾਪਸ ਲੈ ਕੇ
ਇਹ ਅਸਲ ਦੇ ਵਿੱਚ ਸਿੱਖੀ ਦੇ ਨਾਲ ਮੇਲ ਕਰਨ ਦਾ ਅਤੇ ਕਰਵਾਉਣ ਦਾ ਜਿਹੜਾ ਵਾ ਇੱਕ ਜੜੀ ਜਰੀਆ ਹੈ, ਤਾਂ ਹੀ ਅਸੀਂ ਇਹਨਾਂ ਨੂੰ ਜੋੜ ਮੇਲ ਜਿਹੜਾ ਵਾ ਉਹ ਨਾਮ ਜਿਹੜਾ ਵਾ ਉਹ ਦੇ ਰਹੇ ਹਾਂ।
ਉਹ ਕਹਿ ਸਕਦੇ ਯਾਨੀ ਗਲਵੱਕੜੀ ਚਲੇ ਗਈ ਹਰ ਇੱਕ ਨੂੰ, ਪੰਥ ਦੀ ਚੜ੍ਹਦੀ ਕਲਾ ਹੋ ਸਕੇ।
ਗਲਵੱਕੜੀ ਚ ਲਈਏ। ਬਿਲਕੁਲ।
ਬਲੇਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਇੱਕ ਸਵਾਲ ਹੈ ਜੀ ਸਮੁੱਚੇ ਪੰਥ ਦੇ ਸਾਹਮਣੇ ਕਿ ਸਾਡੇ ਬਜ਼ੁਰਗਾਂ ਨੂੰ ਦੇਖੀਏ ਤੇ ਅਸੀਂ ਆਪਣੇ ਵੱਲ ਦੇਖੀਏ। ਪਹਿਲਾਂ ਸਮਿਆਂ ਦੇ ਵਿੱਚ ਸਾਡੇ ਧਰਮ ਸਥਾਨਾਂ ਤੋਂ, ਗੁਰਦੁਆਰਿਆਂ ਦੇ ਵਿੱਚੋਂ Sikh ਨਿਕਲਦੇ ਸੀ, ਸਿੱਖੀ ਨਿਕਲਦੀ ਸੀ। ਅੱਜ ਗੁਰਦੁਆਰਿਆਂ 'ਚ ਗੁਰਦੁਆਰੇ ਨਿਕਲ ਰਹੇ ਨੇ, ਉਹਦਾ ਕਾਰਨ ਸਾਨੂੰ ਦੇਖਣਾ ਪਏਗਾ। ਇਹਦੇ ਲਈ ਜ਼ਰੂਰੀ ਇਹ ਹੈ ਕਿ ਇੱਕ ਵਿਦਵਾਨ ਦੇ ਬੜੇ ਪਿਆਰੇ ਬੋਲ ਨੇ, ਉਹ ਕਹਿੰਦਾ, ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ, ਜਿਨਕਾ ਦਿਨ ਮਨਾਤੇ ਹੋ ਉਨਕਾ ਅਰਸ਼ਨਾਦ ਵੀ ਸਮਝੋ।
ਸ਼ੁਭਤਾਤ ਵੀ ਸਮਝੋ।
ਭਾਵੇਂ ਉਹ ਸ਼ਹੀਦਾਂ ਦੇ ਦਿਨ ਨੇ, ਭਾਵੇਂ ਗੁਰੂ ਸਾਹਿਬ ਦੇ ਦਿਨ ਨੇ, ਉਹਨਾਂ ਦਿਹਾੜਿਆਂ ਤੇ ਅਸੀਂ ਇਹ ਦੇਖਣਾ ਹੈ ਕਿ ਕਿਉਂ ਇਹ ਮਨਾਉਣ ਲਈ ਕਿਹਾ, ਕਿਸ ਲਈ ਮਨਾ ਰਹੇ ਹਾਂ ਤੇ ਸਾਨੂੰ ਇਹਦੇ ਤੇ ਕੀ ਕਰਨਾ ਚਾਹੀਦਾ।
ਬਿਲਕੁਲ,
ਇਹ ਜਦੋਂ ਸਾਡੇ ਅੰਦਰ ਚੇਤਨਾ ਪੈਦਾ ਹੋਏਗੀ, ਸਰੂਪ ਕੁਝ ਹੋਰ ਹੋਏਗਾ ਜੀ।
ਸ਼ਾਇਦ ਸਾਡਾ ਰੂਪ ਕੁਝ ਹੋਰ ਹੋਵੇਗਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਸਨ ਸਾਡੇ ਅਤੀ ਸਤਿਕਾਰਯੋਗ ਭਾਈ ਦਿਲਬਾਗ ਸਿੰਘ ਬਲੇਰ ਅਤੇ ਡਾਕਟਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਨੇ ਆਪਣੇ ਦਿਲ ਦੇ ਵਲਵਲੇ ਅੱਜ ਸਾਡੇ ਨਾਲ ਸਾਂਝੇ ਕੀਤੇ ਨੇ। ਸਾਡੇ ਮਨਾਏ ਹੋਏ ਇਤਿਹਾਸਕ ਦਿਹਾੜੇ ਕਿਵੇਂ ਸਾਰਥਕ ਹੋਣਗੇ, ਕੀ ਨਤੀਜਾ ਪ੍ਰਬੰਧਕ ਕਮੇਟੀਆਂ ਲੈ ਕੇ ਚੱਲਣਗੀਆਂ ਜਾਂ ਸੰਗਤ ਵੱਲੋਂ ਕਿਸ ਤਰ੍ਹਾਂ ਦੇ ਆਊਟਪੁੱਟ ਪ੍ਰਬੰਧਕਾਂ ਸਾਹਮਣੇ, ਗੁਰੂ ਸਾਹਮਣੇ ਪੇਸ਼ ਕੀਤੀ ਜਾਣੀ ਚਾਹੀਦੀ ਹੈ। ਹੁਣ ਸਾਨੂੰ ਦਿਓ ਆਗਿਆ, ਆਪ ਸਮੂਹ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ। ਫਿਰ ਮਿਲਾਂਗੇ, ਨਵਾਂ ਵਿਸ਼ਾ, ਨਵੀਆਂ ਸ਼ਖਸੀਅਤਾਂ ਨਾਲ ਤੁਹਾਡੇ ਰੂਬਰੂ ਕਰਾਂਗੇ। ਤਦ ਤੱਕ ਆਪ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕੀ ਫਤਿਹ।